ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਲਵੰਤ ਸਿੰਘ। ਖਬਰਾਂ ਦੀ ਖਬਰ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ ਇੱਕ ਖਾਸ ਮਹਿਮਾਨ ਨੂੰ। ਨਾਮ ਹੈ ਤਨਵੀਰ ਕੌਰ ਰੰਧਾਵਾ, ਕਿੰਨਰ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ। ਬਾਕੀ ਦੀ ਪਛਾਣ ਇਹ ਆਪਣੇ ਆਪ ਦੱਸਣਗੇ, ਮੈਂ ਤਾਂ ਸਿਰਫ ਇਹਨਾਂ ਨੂੰ ਇੱਕੋ ਸਵਾਲ ਕਰਾਂਗਾ ਕਿ ਤਨਵੀਰ ਜੀ, ਗਰਵ ਸੇ ਕਹੋ ਕਿ ਹਮ ਕਿੰਨਰ ਹੈ।
ਜੀ। ਜੀ, ਸਭ ਤੋਂ ਪਹਿਲਾਂ ਤਾਂ ਸਭ ਨੂੰ ਜਿੰਨੇ ਮੇਰੇ ਚੈਨਲ ਨਾਲ ਜੁੜੇ ਹੋਏ ਨੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ ਜੀ। I proud of myself because as the way ਜੋ ਮੈਂ ਹਾਂ, ਜੋ ਮੇਰੀ ਸੈਕਸ਼ੁਅਲਿਟੀ ਆ, ਤਾਂ ਮੈਂ ਇਸ ਚੀਜ਼ ਤੋਂ ਕਦੇ ਵੀ ਇਹ ਨਹੀਂ ਸੋਚਦੀ ਕਿ ਮੇਰੇ 'ਚ ਕੋਈ ਪ੍ਰੋਬਲਮ ਆ ਜਾਂ ਮੇਰੇ 'ਚ ਕੋਈ ਫੋਲਟ ਆ। ਤੁਸੀਂ ਮੇਲ, ਤੁਸੀਂ female, I'm a trans woman, ਇਹ ਮੇਰੀ ਸੈਕਸ਼ੁਅਲਿਟੀ ਆ and I proud of myself.
ਅੱਜ ਦੇ ਬਹੁਤ ਵੱਡੀ ਗੱਲ ਕਹੀ ਹੈ ਤੁਸੀਂ ਕਿ ਤੁਹਾਨੂੰ ਆਪਣੇ ਆਪ ਦੇ ਉੱਤੇ ਕਿੰਨਰ ਹੋਣ ਦੇ ਉੱਤੇ ਗਰਵ ਹੈ।
ਜੀ।
ਇੱਕ ਬਹੁਤ ਵੱਡੀ ਜਿਹੜੀ ਧਾਰਨਾ ਜਿਹੜੀ ਤੁਸੀਂ ਤੋੜ ਦਿੱਤੀ ਹੈ, ਪਰ ਇੱਕ ਧਾਰਨਾ ਜਿਹੜੀ ਹੈ ਉਹ ਬੜੀ ਵੱਡੀ ਬਣੀ ਹੋਈ ਆ ਅੱਜ ਦੇ ਸਮਾਜ ਦੇ ਵਿੱਚ ਵੀ ਕਿੰਨਰ ਹੋਣਾ ਉਹ ਆਪਣੇ ਆਪ ਨੂੰ ਇੱਕ ਗਾਲ ਵਾਂਗੂ ਲੈਂਦੇ ਨੇ, ਜਦ ਕਿ ਇਹ ਬੜੀ ਤਰਾਸਦੀ ਹੈਗੀ ਆ।
ਜੀ ਜੀ ਜੀ। ਹੂੰ ਹੂੰ ਹੂੰ
ਕਿੰਨਰ ਵੀ ਪਰਮਾਤਮਾ ਦੇ ਵੱਲੋਂ ਭੇਜਿਆ ਗਿਆ ਇੱਕ ਜੀਵ ਹੈ, ਧਰਤੀ ਦੇ ਉੱਤੇ ਪ੍ਰਾਣੀ ਹੈ, ਜਿਹੜਾ ਕਿ ਉਸੇ ਤਰ੍ਹਾਂ ਵਿਚਰ ਰਿਹਾ ਜਿਸ ਤਰ੍ਹਾਂ ਕਿ ਮਰਦ, ਔਰਤ ਜਾਂ ਹੋਰ ਤਰ੍ਹਾਂ ਦੇ ਪ੍ਰਾਣੀ ਜਿਹੜੇ ਨੇ।
ਹੂੰ ਹੂੰ ਹੂੰ। ਜੀ
ਪਰ ਕਿੰਨਰਾਂ ਦੇ ਕੋਲੋਂ ਅਸ਼ੀਰਵਾਦ ਲੈਣ ਤਾਂ ਜਾਂਦੇ ਨੇ, ਪਰ ਜਦੋਂ ਕਿਤੇ ਆਪਣੇ ਘਰ ਕਿਤੇ ਕੋਈ ਕਿੰਨਰ ਆ ਜਾਂਦਾ ਤਾਂ ਉਦੋਂ ਉਹਨਾਂ ਨੂੰ ਜਿਹੜਾ ਇੱਕ ਕਿਸਮ ਲਾ ਲਓ ਵੀ ਉਹ ਬਹੁਤ ਵੱਡੀ ਜਿਹੜੀ ਮੁਸੀਬਤ ਆ ਗਈ ਸਮਝ ਲੈਂਦੇ ਨੇ।
ਜੀ। ਹੂੰ ਹੂੰ ਹੂੰ। ਜੀ
ਜਦੋਂ ਪਹਿਲੀ ਵਾਰ ਤੁਹਾਨੂੰ ਪਤਾ ਲੱਗਿਆ ਸੀਗਾ ਕਿ ਤੁਸੀਂ ਕਿੰਨਰ ਹੋ, ਤੁਹਾਡਾ ਪਹਿਲਾ ਰਿਐਕਸ਼ਨ ਕੀ ਸੀਗਾ?
ਜੀ ਜੀ। Then ਮੈਂ ਬਹੁਤ ਛੋਟੀ ਸੀ ਜਦੋਂ ਮੈਂ ਘਰ ਛੱਡਿਆ। I am 22 years old, near about ਮੈਨੂੰ 12 ਸਾਲ ਹੋ ਗਿਆ ਘਰ ਤੋਂ ਆਈ ਨੂੰ। ਮੈਂ ਇੱਕ ਨੋਰਮਲ ਇੱਕ ਕਿਸਾਨ ਦੀ ਧੀ ਹਾਂ, ਮੈਂ ਜੱਟ ਦੀ ਧੀ ਹਾਂ।
ਕਿਆ ਕਿਆ
ਨੋਰਮਲ ਜਿਹੀ ਮੇਰੀ ਫੈਮਿਲੀ ਸੀ ਜਿੱਥੋਂ ਮੈਂ ਬਿਲੋਂਗ ਕਰਦੀ ਸੀ। ਨੋਰਮਲ ਕੁੜੀਆਂ ਨਾਲ ਖੇਡਣਾ, ਨੋਰਮਲ ਬੱਚਿਆਂ 'ਚ ਰਹਿਣਾ, ਨੋਰਮਲ ਜਿੱਦਾਂ ਫੈਮਿਲੀ 'ਚ ਸਾਰੇ ਬੱਚੇ ਹੁੰਦੇ ਆ ਉੱਦਾਂ ਹੀ ਮੈਂ ਸੀਗੀ। ਬਸ ਟਾਈਮ ਟੂ ਟਾਈਮ ਜਿੱਦਾਂ ਪਤਾ ਲੱਗਦਾ ਗਿਆ ਹੈ ਨਾ, ਫੈਮਿਲੀ 'ਚ ਪਤਾ ਸੀਗਾ ਮੰਮੀ ਨੂੰ, ਪਾਪਾ ਨੂੰ, ਹੈ ਨਾ। ਪੇਰੈਂਟਸ ਕਿਸੇ ਹੱਦ ਤੱਕ ਆਪਣੇ ਬੱਚੇ ਨੂੰ ਰੱਖਦੇ ਹੈਗੇ, ਲੁਕੋ ਕੇ ਰੱਖਦੇ ਆ ਵੀ ਕਿਸੇ ਨੂੰ ਸੈਕਸ਼ੁਅਲਿਟੀ ਬਾਰੇ ਨਾ ਪਤਾ ਲੱਗੇ, because ਉਹ ਟਾਈਮ ਐਵੇਂ ਦਾ ਸੀਗਾ ਕਿ ਇਹ ਚੀਜ਼ ਬੜੀ ਇੱਕ ਜਿੱਦਾਂ ਕਹਿ ਦਿੰਦੇ ਆ ਨਾ ਅਜੀਬ ਜਿਹੀ ਚੀਜ਼ ਮੰਨੀ ਜਾਂਦੀ ਸੀ। ਅੱਜ ਦੇ ਟਾਈਮ 'ਚ ਫਿਰ ਵੀ ਇਹ ਚੀਜ਼ ਇੱਕ ਕਾਮਨ ਚੀਜ਼ ਹੋ ਗਈ ਆ। ਜਿੱਦਾਂ ਕਿਤੇ ਨਾ ਕਿਤੇ ਆਪਣੀ ਫੈਮਿਲੀ ਦਾ ਕੋਈ ਕਸੂਰ ਨਹੀਂ ਹੁੰਦਾ, ਜਿੰਨੇ ਆਪਣੇ ਨਾਲ ਲੋਕ ਜੁੜੇ ਹੁੰਦੇ ਉਹਨਾਂ ਦਾ ਵੀ ਕੋਈ ਕਸੂਰ ਨਹੀਂ ਹੁੰਦਾ। ਜਿੱਦਾਂ ਤੁਹਾਡੀ ਫੈਮਿਲੀ 'ਚ ਇੱਕ ਬੱਚਾ ਕਿੰਨਰ ਹੋ ਗਿਆ, then ਲੋਕਾਂ ਦੇ ਮਤਲਬ ਲੋਕਾਂ ਦਾ ਨਜ਼ਰੀਆ ਚੇਂਜ ਹੋ ਜਾਂਦਾ। Then ਉਹਨਾਂ ਦੇ ਘਰ ਮਹੰਤ ਨੇ, ਉਹਨਾਂ ਦੇ ਘਰ ਹੀਜੜੇ ਨੇ, ਉਹਨਾਂ ਦੇ ਘਰ khusre ਨੇ। ਦੇਖੋ, it was be not fault, ਇਹ ਕਿਸੇ ਦਾ ਕੋਈ ਫਾਲਟ ਨਹੀਂ ਹੈ, ਕਿਸੇ 'ਚ ਕੋਈ ਸ਼ਰਾਪ ਨਹੀਂ ਆ, ਅਭਿਸ਼ਾਪ ਨਹੀਂ ਆ। It was be just a sexuality.
ਇਹ ਸਿਰਫ ਕੁਛ ਸੈਕਸ਼ੁਅਲਿਟੀ ਹੈਗੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, male, female and trans womens ਜਾਂ kinner ਕਹਿ ਲਓ ਜਾਂ ਆਪਣਾ ਮਹੰਤ ਕਹਿ ਲਓ, ਹਿਜੜੇ ਕਹਿ ਲਓ, ਕੁਛ ਵੀ ਕਹਿ ਲਓ, ਤਾਂ ਫੈਮਿਲੀ ਦਾ ਕਿਤੇ ਨਾ ਕਿਤੇ ਕੋਈ ਕਸੂਰ ਨਹੀਂ ਹੁੰਦਾ। ਉਹਨਾਂ ਨੂੰ ਰੈਲੇਟਿਵਸ ਜਿਹੜੇ ਆਪਣੇ ਹੁੰਦੇ ਹੈਗੇ, ਆਪਣੇ ਰਿਸ਼ਤੇਦਾਰ ਹੁੰਦੇ ਆ ਜਾਂ ਜਿੱਥੇ ਉਹ ਪਿੰਡ 'ਚ ਰਹਿੰਦੇ ਆ। ਮੈਂ ਇੱਕ ਪਿੰਡ ਤੋਂ ਬਿਲੋਂਗ ਕਰਦੀ ਹਾਂ, ਤਾਂ ਉੱਥੇ ਦਾ ਮਾਹੌਲ ਐਵੇਂ ਦਾ ਹੁੰਦਾ ਕਿ ਲੋਕ ਇਸ ਚੀਜ਼ ਨੂੰ ਇੱਕ ਜਿੱਦਾਂ ਕਹਿ ਦਿੰਦੇ ਆਪਾਂ ਪੰਜਾਬੀ 'ਚ ਹਊਆ ਬਣਾ ਦਿੰਦੇ ਆ, ਉਹਨਾਂ ਨੂੰ ਟੌਰਚਰ ਕਰਦੇ ਆ, ਅੱਛਾ ਤੁਹਾਡੇ ਘਰ ਮਹੰਤ ਨੇ ਯਾਰ, ਉਹ ਕਿਤੇ ਨਾ ਕਿਤੇ ਉਹਨਾਂ ਦੀ ਫੈਮਿਲੀ ਤੋਂ ਵੀ ਝਿਜਕਣ ਲੱਗ ਜਾਂਦੇ ਆ, ਉਹਨਾਂ ਦੇ ਨਾਲ ਮਤਲਬ ਬੋਲਣਾ ਘੱਟ ਕਰ ਦਿੰਦੇ ਆ, ਉਹਨਾਂ ਨੂੰ ਫੀਲ ਕਰਾਉਂਦੇ ਵੀ ਤੁਹਾਡੇ ਘਰ ਇਹ ਹੈ। ਤਾਂ ਕਿਤੇ ਨਾ ਕਿਤੇ ਫੈਮਿਲੀ ਨੂੰ ਇਹ ਫੀਲ ਹੁੰਦਾ ਕਿ ਅਗਰ ਇਹ ਬੱਚਾ ਸਾਡੇ ਘਰ ਨਾ ਹੋਵੇ then ਸਾਡੇ ਲਈ ਸਹੀ ਆ।
ਚਲੋ, ਇਹ ਤਾਂ ਹੋ ਗਿਆ ਮਤਲਬ ਤੁਹਾਡੀ ਸੋਚ ਜਦੋਂ ਤੁਹਾਨੂੰ ਪਹਿਲੀ ਵਾਰ ਪਤਾ ਲੱਗਿਆ ਕਿ ਕਿਸ ਤਰੀਕੇ ਦਾ ਮਾਹੌਲ ਸੀਗਾ, ਅਤੇ ਉਸ ਤਰ੍ਹਾਂ ਪਹਿਲੀ ਵਾਰ ਜਦੋਂ ਇਹ ਪਤਾ ਲੱਗਿਆ ਸੀ ਉਦੋਂ ਕਿੰਨੀ ਉਮਰ ਸੀ ਤੁਹਾਡੀ ਉਸ?
ਜੀ। ਹੂੰ। ਜੀ। ਮੈਕਸੀਮਮ ਮੈਂ 10-11 ਸਾਲ ਦੀ ਸੀ। ਪਤਾ ਮੈਨੂੰ ਇਹ ਸੀ ਵੀ ਇੱਕ 10-11 ਸਾਲ ਦੇ ਬੱਚੇ ਨੂੰ ਨਹੀਂ ਪਤਾ ਹੁੰਦਾ ਕਿ ਮੈਂ ਕੀ ਹਾਂ, ਮੇਰੀ ਸੈਕਸ਼ੁਅਲਿਟੀ ਕੀ ਆ, ਹੈ ਨਾ, ਕਿਉਂਕਿ ਬੱਚਾ ਬਹੁਤ ਛੋਟਾ ਹੁੰਦਾ। ਨੋਰਮਲ ਕੁੜੀਆਂ 'ਚ ਖੇਡਦੀ ਸੀ, ਨੋਰਮਲ ਬੱਚਿਆਂ 'ਚ ਰਹਿੰਦੀ ਸੀ, ਨੋਰਮਲ ਸਭ ਕੁਛ, ਭੈਣ ਭਰਾਵਾਂ 'ਚ ਰਹਿਣਾ, ਪੇਰੈਂਟਸ 'ਚ ਰਹਿਣਾ, ਫੈਮਿਲੀ 'ਚ ਰਹਿਣਾ। ਜਦ ਸਡਨਲੀ ਇੱਕਦਮ ਪਤਾ ਚੱਲਦਾ, ਇੱਕ ਮੇਰੀ ਦੁਨੀਆ ਹੋਰ ਸੀ। ਮੈਂ ਆਪਣੀ ਫੈਮਿਲੀ 'ਚ ਰਹਿ ਰਹੀ ਸੀ, ਮੈਂ ਆਪਣੇ ਪੇਰੈਂਟਸ ਨਾਲ ਰਹਿ ਰਹੀ ਸੀ, ਆਪਣੀਆਂ ਫਰੈਂਡਸ ਨਾਲ ਰਹਿ ਰਹੀ ਸੀ, ਮੈਂ ਨੋਰਮਲ ਸਕੂਲ ਜਾ ਰਹੀ ਸੀ। Then suddenly ਇੱਕਦਮ ਸਭ ਕੁਛ ਚੇਂਜ ਹੋ ਜਾਣਾ 11 ਸਾਲ ਦੇ ਬੱਚੇ ਲਈ, it was be too difficult.
ਅਤੇ ਇਸ ਦਾ ਮਤਲਬ ਹੈ ਕਿ 10-11 ਸਾਲ ਦੀ ਉਮਰ ਦੇ ਵਿੱਚ ਜਾ ਕੇ ਤੁਹਾਨੂੰ ਪਤਾ ਲੱਗਿਆ, ਤੁਹਾਡੇ ਮਾਤਾ ਪਿਤਾ ਨੂੰ ਜਿਹੜਾ ਇਹ ਪਹਿਲਾਂ ਪਤਾ ਸੀ?
ਜੀ। ਮਾਤਾ ਪਿਤਾ ਨੂੰ ਬਾਈ ਬਰਥ ਪਤਾ ਹੁੰਦਾ ਕਿ ਸਾਡੇ ਬੱਚੇ 'ਚ ਕੋਈ ਫੋਲਟ ਹੈ, ਹੈ ਨਾ? ਤਾਂ ਕਿਤੇ ਨਾ ਕਿਤੇ ਪੇਰੈਂਟਸ ਸੋਚਦੇ ਆ, ਬੱਚੇ ਨੂੰ ਮੁੰਡਾ ਬਣਾ ਕੇ ਪਟਕਾ ਬੰਨ੍ਹ ਦਿੰਦੇ ਆ ਜਾਂ ਉਹਨੂੰ ਨੋਰਮਲ ਕੁੜੀਆਂ ਵਾਂਗੂ ਗੁੱਤਾਂ ਕਰਕੇ ਰੱਖਦੇ ਆ, ਹੈ ਨਾ, ਵੀ ਸ਼ਾਇਦ ਸਾਡਾ ਬੱਚਾ ਕਿਤੇ ਨਾ ਕਿਤੇ ਸਾਡੇ ਤੋਂ ਦੂਰ ਨਾ ਹੋ ਜੇ।
ਅੱਛਾ, ਤੁਹਾਨੂੰ ਕਿਸੇ ਪਾਸੇ ਇਸ ਤਰ੍ਹਾਂ ਵੀ ਹੋਇਆ ਕਿਸੇ ਬਾਬੇ ਕੋਲ ਲੈ ਗਏ ਜਾਂ ਕਿਸੇ ਪਾਸੇ ਇਲਾਜ ਕਰਾਉਣ ਲਈ ਲੈ ਗਏ ਵੀ ਸ਼ਾਇਦ ਇਹ ਜਿਹੜਾ ਇਹ ਇਸ ਨੂੰ ਠੀਕ ਕਰ ਲਿਆ ਜਾਵੇ?
ਨਹੀਂ, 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 ਨਹੀਂ। ਦੇਖੋ, ਫੈਮਿਲੀ ਦਾ ਇਹਦੇ ਵਿੱਚ ਕੋਈ ਉਹ ਐਵੇਂ ਦਾ ਕੋਈ ਉਹ ਨਹੀਂ ਸੀਗਾ। ਮੈਂ ਇੱਦਾਂ ਸੀਗੀ ਤਾਂ ਜਿੱਦਾਂ ਨੋਰਮਲੀ ਗੱਲ ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ, ਪਤਾ ਲੱਗਦਾ ਗਿਆ ਮੈਨੂੰ ਮੇਰੀ ਕਮਿਊਨਿਟੀ ਦੇ ਲੋਕ ਉਸ ਟਾਈਮ ਲੈ ਕੇ ਘਰੋਂ ਆ ਕੇ, ਇੱਦਾਂ ਦਾ ਕੁਛ ਨਹੀਂ ਆ।
ਅੱਛਾ, ਜਦੋਂ ਤੁਸੀਂ ਕਮਿਊਨਿਟੀ ਦੀ ਲੋਕ ਦੀ ਗੱਲ ਕੀਤੀ, ਭਾਈਚਾਰੇ ਦੇ ਲੋਕ ਦੀ ਗੱਲ ਕੀਤੀ ਹੈ, ਅਤੇ ਜਦੋਂ ਪਤਾ ਲੱਗਿਆ, ਇਹ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਡੇ ਭਾਈਚਾਰੇ ਦੇ ਲੋਕਾਂ ਨੂੰ ਵੀ ਇਹ ਫਲਾਣੇ ਘਰ ਦੇ ਵਿੱਚ kinner ਹੈ, ਰੰਧਾਵਾ ਫੈਮਿਲੀ ਦੇ ਵਿੱਚ ਇੱਕ kinner ਹੈਗਾ ਅਤੇ ਅਸੀਂ ਉੱਥੋਂ ਲੈ ਕੇ ਆਉਣਾ, ਅਤੇ ਜਦੋਂ ਉਹ ਆਏ ਅਤੇ ਉਸ ਵੇਲੇ ਫਿਰ ਫੈਮਿਲੀ ਦਾ ਕੀ ਮਾਹੌਲ ਸੀ ਅਤੇ ਤੁਸੀਂ ਜਾਣ ਲੱਗਿਆ ਤੁਹਾਡੇ ਮਨ ਦੇ ਵਿੱਚ ਉੱਥੋਂ ਕੀ ਅਵਸਥਾ ਸੀ ਉਸ ਵੇਲੇ ਦੀ?
ਦੇਖੋ, ਐਕਚੁਅਲੀ ਨਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਨੋਰਮਲ ਬੱਚਿਆਂ 'ਚ ਹੀ ਰਹਿੰਦੀ ਸੀ। ਜਿੱਦਾਂ ਨੋਰਮਲ ਬੱਚੇ ਹੁੰਦੇ ਨੇ, ਕਿੰਨਰਸ ਵੀ ਨੋਰਮਲ ਬੱਚਿਆਂ ਦੀ ਤਰ੍ਹਾਂ ਹੁੰਦੇ ਨੇ। Then ਕੁੜੀਆਂ ਨਾਲ ਖੇਡਣਾ, ਜਿੱਦਾਂ ਨੋਰਮਲੀ ਕੋਈ ਨਾ ਕੋਈ ਚੀਜ਼ ਐਵੇਂ ਦੀ ਹੋ ਜਾਂਦੀ ਵੀ ਆਪਣੇ ਆਪ ਨੂੰ ਫੀਲ ਹੁੰਦਾ। ਆਪਣੇ ਪੇਰੈਂਟਸ ਨੂੰ ਬੱਚਾ ਪੁੱਛਦਾ, ਬੱਚਾ ਬਹੁਤ ਛੋਟਾ ਜਿਹਾ, ਤਾਂ ਉਹਨੂੰ ਇਹ ਲੱਗਦਾ, ਉਹਦੇ ਦਿਮਾਗ 'ਚ ਐਵੇਂ ਦਾ ਕੁਛ ਨਹੀਂ ਹੁੰਦਾ ਵੀ ਮੰਮੀ ਉਹ ਬੱਚਿਆਂ 'ਚ ਇਹ ਚੀਜ਼ ਸੀ, then ਮੇਰੇ 'ਚ ਇਹ ਪ੍ਰੋਬਲਮ ਕਿਉਂ ਆ। ਫਿਰ ਉਹ ਬੱਚੇ ਗਾਹਾਂ ਆਪਣੇ ਘਰ 'ਚ ਦੱਸਦੇ ਆ, ਉੱਥੋਂ ਗੱਲ ਵੱਧਦੀ ਵੱਧਦੀ ਵੱਧ ਜਾਂਦੀ ਹੈ, then that's it.
ਅੱਛਾ, ਜਦੋਂ ਪਹਿਲੀ ਵਾਰ ਤੁਹਾਡੇ ਭਾਈਚਾਰੇ ਦੇ ਲੋਕ ਜਿਹੜੇ ਆ ਤੁਹਾਡੇ ਘਰ ਆਏ ਤੇ ਤੁਹਾਨੂੰ ਲੈ ਜਾਣ ਦੀ ਜਿਹੜੀ ਉਸ ਟਾਈਮ ਕੀ ਗੱਲਾਂ ਚੱਲੀਆਂ ਸੀ ਘਰ ਦੇ ਵਿੱਚ?
ਉਸ ਟਾਈਮ ਜਦੋਂ ਉਹ ਲੈਣ ਆਉਂਦੇ ਆ ਤਾਂ ਇੱਕ ਤਾਂ ਹੁੰਦਾ ਬਾਏ ਬਰਥ ਬੱਚੇ ਨੂੰ ਲੈ ਗਏ, ਕਿਉਂਕਿ ਉਹਨੂੰ ਉਹਦੀ ਫੈਮਿਲੀ ਬਾਰੇ ਨਹੀਂ ਪਤਾ, ਉਹਨੂੰ ਆਪਣੇ ਬੈਕਗਰਾਊਂਡ ਬਾਰੇ ਨਹੀਂ ਪਤਾ, ਮੈਂ ਕਿੱਥੋਂ ਆ, ਮੇਰੇ ਪੇਰੈਂਟਸ ਨਹੀਂ ਆ। ਮੈਂ 11 ਸਾਲ ਆਪਣੀ ਫੈਮਿਲੀ 'ਚ ਰਹੀ, ਓਬਵੀਅਸਲੀ ਮੈਨੂੰ ਫੈਮਿਲੀ ਨਾਲ ਲਗਾਵ ਸੀ, ਮੇਰੇ ਪੇਰੈਂਟਸ ਨਾਲ। ਮੈਨੂੰ ਬਹੁਤ ਔਖਾ ਲੱਗਿਆ ਉਹ ਟਾਈਮ, ਮੇਰੇ ਲਈ ਸਭ ਤੋਂ ਜ਼ਿਆਦਾ ਬੁਰਾ ਅਤੇ ਡਿਫੀਕਲਟ ਟਾਈਮ ਸੀ। Then ਫਿਰ ਵੀ ਮੈਂ ਇੱਕ ਮਹੀਨਾ 2 ਮਹੀਨੇ ਮਤਲਬ ਇੱਕ ਮੈਂਟਲੀ ਜਿੱਦਾਂ ਬੱਚਾ ਨਹੀਂ ਸਹੀ ਹੁੰਦਾ ਵੀ ਇਹ ਕੀ ਹੋ ਰਿਹਾ। ਜਿਹੜੇ ਬੱਚੇ ਨੇ ਕਦੇ ਆਊਟਡੋਰ ਨਹੀਂ ਦੇਖਿਆ, ਸਡਨਲੀ ਉਹਨੂੰ ਬਾਹਰ ਜਾ ਕੇ ਮੰਗਣਾ ਪੈਂਦਾ, ਵਧਾਈ ਮੰਗਣੀ ਪੈਂਦੀ ਹੈ, then ਉਹਦੇ ਲਈ ਬਹੁਤ ਜ਼ਿਆਦਾ ਔਖਾ।
ਤੇ ਜਦੋਂ ਲਿਜਾਣ ਵੇਲੇ ਕੀ ਮਾਹੌਲ ਸੀ? ਪਰਿਵਾਰ ਸੌਖਾ ਮੰਨ ਗਿਆ ਕਿ ਆਪਣੇ ਆਪ ਜਿਹੜਾ ਉਹਨਾਂ ਨੂੰ ਜਿਹੜਾ ਲੈ ਕੇ ਕੀ ਉਸ ਟਾਈਮ ਹੋਇਆ ਕੀ ਸੀਗਾ?
ਨਹੀਂ। ਜੀ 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 ਜਿੱਦਾਂ ਉਹ ਲੈਣ ਆਏ ਤਾਂ ਫੈਮਿਲੀ ਨੇ ਕਿਹਾ ਵੀ ਅਸੀਂ ਬੱਚਾ ਨਹੀਂ ਦੇਣਾ।
ਉਹੀ ਮੈਂ ਉਹ ਸੀਨ ਜਾਣਨਾ ਚਾਹੁੰਦਾ ਵੀ ਜਦੋਂ ਉੱਥੋਂ ਤੁਹਾਡੇ ਘਰ ਦੇ ਵਿੱਚੋਂ ਲੈ ਕੇ ਗਏ ਸੀ।
ਉਹਨਾਂ ਨੇ ਕਿਹਾ ਵੀ ਤੁਹਾਡਾ ਬੱਚਾ ਇੱਕ ਇਹ ਸਾਡੀ ਜਿਹੜੀ ਕਮਿਊਨਿਟੀ ਤੋਂ ਹੈਗਾ, ਇਹ ਬਿਲੋਂਗ ਕਰਦਾ ਤੁਹਾਡੀ ਫੈਮਿਲੀ 'ਚ, ਅਸੀਂ ਨਹੀਂ ਛੱਡ ਸਕਦੇ ਅਸੀਂ ਇਹਨੂੰ। Then family ਨੇ ਬਹੁਤ ਰੋਕਿਆ, ਬਹੁਤ ਰੋਕਿਆ, ਰੋਏ, ਮੰਮੀ ਰੋਏ, ਪਾਪਾ ਰੋਏ। ਉਹ ਮਤਲਬ ਔਖਾ ਹੁੰਦਾ ਉਹ ਟਾਈਮ, ਆਪਾਂ ਆਪਣੇ ਬੱਚੇ ਨੂੰ ਨਹੀਂ ਦੇ ਸਕਦੇ ਕਿਸੇ ਨੂੰ, ਤਾਂ ਟਾਈਮ ਔਖਾ ਸੀਗਾ। ਮਤਲਬ ਇੱਕ ਸਾਡੀ ਜਿਹੜੀ ਉਸ ਟਾਈਮ ਦੇ ਕਸਟਮਸ ਸੀਗੇ ਵੀ ਬੱਚੇ ਨੂੰ ਲੈ ਕੇ ਹੀ ਜਾਣਾ। ਅੱਜ ਦੇ ਟਾਈਮ 'ਚ ਫਿਰ ਵੀ ਕਿਤੇ ਨਾ ਕਿਤੇ ਚੇਂਜ ਹੋ ਗਿਆ। ਜਿਹੜੀ LGBT community ਦੇ ਲੋਕ ਹੈਗੇ ਨੇ ਸਾਡੇ, ਜਿੰਨੇ ਵੀ ਇਸ ਕਮਿਊਨਿਟੀ ਦੇ ਲੋਕ ਨੇ, ਲੈਸਬੀਅਨ, ਬਾਈਸੈਕਸ਼ੁਅਲ, ਟਰਾਂਸਜੈਂਡਰਸ, ਗੇਜ਼, ਕਿੰਨਰਸ, ਇਹ ਸਾਰਿਆਂ ਲਈ ਅੱਜ ਦੇ ਟਾਈਮ 'ਚ ਤਾਂ ਬਹੁਤ ਫੈਸਿਲਿਟੀਜ਼ ਨੇਗੀਆਂ, ਇਕੁਅਲਸ ਮੰਨਿਆ ਜਾਂਦਾ ਹੈ ਨਾ, ਉਹਨਾਂ ਨੂੰ ਇੱਕ ਆਈਡੈਂਟੀਟੀ ਦਿੱਤੀ ਗਈ ਹੈਗੀ ਆ। ਪਰ ਉਸ ਟਾਈਮ 'ਚ ਬਹੁਤ ਡਿਫੀਕਲਟ ਟਾਈਮ ਸੀ।
ਤੇ ਤੁਹਾਡੇ ਪਿਤਾ ਜੀ ਜਾਂ ਤੁਹਾਡੇ ਮਾਤਾ ਜੀ ਉਹਨਾਂ ਨੇ ਜਦੋਂ ਲਿਜਾਣ ਲੱਗੇ ਸੀ, ਕਦੇ ਇਸ ਤਰ੍ਹਾਂ ਵੀ ਹੋਇਆ ਸੀ ਉਸ ਟਾਈਮ ਮਾਹੌਲ ਵੀ ਅਸੀਂ ਥਾਣੇ ਜਾਵਾਂਗੇ ਅਸੀਂ?
ਜੀ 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 ਜੀ।
ਮੈਂ ਉਹ ਪੂਰਾ ਹਾਲਾਤ ਜਾਣਨਾ ਚਾਹੁੰਦਾ।
ਦੇ ਪੇਰੈਂਟਸ ਓਬਵੀਅਸਲੀ ਰੋਕਦੇ ਆ ਆਪਣੇ, ਜਿੰਨਾ ਟਾਈਮ ਆਪਾਂ ਕਿਸੇ ਨੂੰ ਕਹਿੰਦੇ, ਜਿੱਦਾਂ ਪੰਜਾਬੀ 'ਚ ਆਪਾਂ ਕੋਈ ਆਪਣੇ ਨਾਲ ਕੁਛ ਹੋ ਰਿਹਾ, ਆਪਣੀ ਫੈਮਿਲੀ ਨਾਲ ਹੋ ਰਿਹਾ, ਆਪਣੇ ਬੱਚੇ ਨਾਲ ਹੋ ਰਿਹਾ, ਇੱਕ ਵਾਰੀ ਬੰਦਾ ਜ਼ੋਰ ਲਾਉਂਦਾ ਵੀ ਸ਼ਾਇਦ ਇਹ ਚੀਜ਼ ਹੋ ਜੇ, ਬਟ it's my ਲੱਕ, ਮੈਂ ਆਪਣੀ ਕਮਿਊਨਿਟੀ 'ਚ ਗਈ ਅਤੇ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਾ ਕੇ then ਜਦੋਂ ਇੱਕ ਬੱਚੇ ਨੂੰ ਸਡਨਲੀ ਆਊਟਡੋਰ ਜਾ ਕੇ ਮੰਗਣਾ ਪੈਂਦਾ ਨਾ, ਜਿੱਦਾਂ ਮੈਂ ਪਹਿਲਾਂ ਦੱਸਿਆ, ਉਹਦੇ 'ਚ ਮੈਚੁਰਿਟੀ 'ਚ, ਉਹ 'ਚ ਸਮਝਦਾਰੀ ਆਪਣੇ ਆਪ ਆ ਜਾਂਦੀ ਹੁੰਦੀ ਹੈ ਵੀ ਇਹ ਸੱਚਾਈ ਆ, ਆਪਾਂ ਨੂੰ ਇਹਦੇ ਨਾਲ ਹੀ ਜਿਉਣਾ। ਅਤੇ ਹੌਲੀ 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 ਟਾਈਮ ਟੂ ਟਾਈਮ ਸਾਰੀਆਂ ਚੀਜ਼ਾਂ ਚੇਂਜ ਹੁੰਦੀਆਂ ਗਈਆਂ।
ਅੱਛਾ, ਇਹ ਆਪਾਂ ਉੱਥੋਂ ਅੱਗੇ ਤੁਰਦੇ ਹਾਂ। ਤੁਹਾਨੂੰ ਤੁਹਾਡੇ ਭਾਈਚਾਰੇ ਦੇ ਲੋਕ ਜਿਹੜੇ ਨੇ ਉਹ ਆ ਕੇ ਲਿਜਾਂਦੇ ਨੇ, ਜਦੋਂ ਘਰੋਂ ਬਾਹਰ ਕੱਢਦੇ ਨੇ, ਪਹਿਲਾਂ ਜਾ ਕੇ ਤੁਸੀਂ ਕਿੰਨਰ ਭਾਈਚਾਰੇ ਦੇ ਵਿੱਚ ਰਹਿੰਦੇ ਹੋ, ਉੱਥੇ ਕੀ ਮਾਹੌਲ ਦੇਖਦੇ ਹੋ, ਕਿਸ ਤਰ੍ਹਾਂ ਤੁਹਾਡੀ ਮਨ ਦੀ ਅਵਸਥਾ ਹੁੰਦੀ ਹੈ ਤੇ ਕਿਸ ਤਰ੍ਹਾਂ ਜਿਹੜਾ ਤੁਸੀਂ ਜਾ ਕੇ ਉੱਥੇ ਐਡਜਸਟ ਕਰਦੇ ਹੋ?
ਜੀ। ਹੂੰ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਇੱਕ ਫੈਮਿਲੀ ਇੱਕ ਨੋਰਮਲ ਮਾਹੌਲ ਹੁੰਦਾ। ਅੱਜ ਦੇ ਟਾਈਮ 'ਚ ਜਿਹੜੀ ਸਾਡੀ ਕਿੰਨਰ ਕਮਿਊਨਿਟੀ ਦਾ ਮਾਹੌਲ, ਉਹ ਬਹੁਤ ਨੋਰਮਲ ਆ ਅੱਜ ਦੇ ਟਾਈਮ 'ਚ, ਕਿਉਂਕਿ ਜਿਹੜੇ ਆ ਰਹੇ ਨੇ ਬੱਚੇ, ਉਹੀ ਦੱਸ ਰਹੀ ਮੈਂ ਤੁਹਾਨੂੰ।
ਮੈਂ ਤੁਹਾਡੀ ਗੱਲ ਪੁੱਛ ਰਿਹਾ ਉਸ ਟਾਈਮ।
ਅੱਜ ਦੇ ਟਾਈਮ 'ਚ ਜਿਹੜੇ ਬੱਚੇ ਆ ਰਹੇ ਨੇ ਬਹੁਤ ਵੈਲ ਕੁਆਲੀਫਾਈਡ ਨੇ। ਅੱਜ ਕੱਲ੍ਹ ਮਾਹੌਲ ਚੇਂਜ ਹੋ ਗਿਆ, ਆਪਣੇ ਚੇਲਿਆਂ ਨੂੰ ਵਧੀਆ ਤਰੀਕੇ ਨਾਲ ਰੱਖਿਆ ਜਾਂਦਾ। ਪਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਸ ਟਾਈਮ ਸਾਡੇ ਲਈ ਡਿਫੀਕਲਟ ਸੀਗਾ। ਉਹਨਾਂ ਨੇ ਸਾਨੂੰ ਮਤਲਬ ਕਹਿਣਾ ਇਹ ਕਰੋ, ਉਹ ਕਰੋ, ਤਾਂ ਜਿਹੜੇ ਬੱਚੇ ਨੇ ਕਦੇ ਘਰੇ ਕੁਛ ਵੀ ਨਹੀਂ ਕੀਤਾ ਹੁੰਦਾ, ਉਹਨੂੰ ਬਾਹਰ ਜਾ ਕੇ ਸਾਰਾ ਕੰਮ ਆਪ ਕਰਨਾ ਪੈਂਦਾ, ਉਹਨੂੰ ਵਧਾਈਆਂ ਵੀ ਮੰਗਣੀਆਂ ਪੈਂਦੀਆਂ ਨੇ, ਤਾਂ ਉਹਦੇ ਲਈ ਸਡਨਲੀ ਸਾਰੀਆਂ ਚੀਜ਼ਾਂ ਟੋਟਲੀ ਉਹਦੀ ਦੁਨੀਆ ਚੇਂਜ ਹੋ ਜਾਂਦੀ ਆ, ਤਾਂ ਉਹਦੇ ਲਈ ਬਹੁਤ ਜ਼ਿਆਦਾ ਔਖਾ ਹੁੰਦਾ।
ਨਹੀਂ, ਉਦੋਂ ਜਦੋਂ ਤੁਸੀਂ ਪਹਿਲੇ ਦਿਨ ਗਏ ਸੀਗੇ, ਪਹਿਲੇ ਦਿਨ ਦਾ ਮਾਹੌਲ ਜਾਣਨਾ ਚਾਹੁੰਦਾ ਕਿ ਰੋਏ ਉੱਥੇ ਜਾ ਕੇ ਉਸ ਤਰ੍ਹਾਂ ਉਦੋਂ ਕੌਣ ਕੌਣ ਮਿਲਿਆ ਤੁਹਾਨੂੰ ਜਾ ਕੇ, ਕਿਹਦੇ ਨਾਲ ਤੁਹਾਨੂੰ ਜਾ ਕੇ ਜ਼ਿਆਦਾ ਲਗਾਓ ਹੋਇਆ, ਜਿਹਨੇ ਤੁਹਾਨੂੰ ਜਿਹੜਾ ਸੰਭਾਲਿਆ ਉੱਥੇ ਜਾ ਕੇ?
ਜੀ। ਦੇਖੋ, ਜਦੋਂ ਸਡਨਲੀ ਮੈਂ ਇੱਕ ਹੋਰ ਦੁਨੀਆ ਛੱਡ ਕੇ ਇੱਕ ਹੋਰ ਦੁਨੀਆ 'ਚ ਐਂਟਰ ਕੀਤਾ ਤਾਂ ਔਖਾ ਸੀ, ਮੈਂ ਬਹੁਤ ਰੋਈ। ਇੱਕ ਦਿਨ ਨਹੀਂ, 2 ਦਿਨ ਨਹੀਂ, ਮਹੀਨਾ, 2 ਮਹੀਨੇ, 3 ਮਹੀਨੇ। ਫਿਰ ਮੈਂ ਆਪਣੇ ਆਪ ਨੂੰ ਸਮਝਾਉਣਾ ਸ਼ੁਰੂ ਕਰਤਾ ਵੀ ਨਹੀਂ, ਇਹ ਸੱਚਾਈ ਆ, ਆਪਾਂ ਇਹ ਚੀਜ਼ ਤੋਂ ਨਿਕਲ ਕੇ ਲੋਕਾਂ ਲਈ ਮਿਸਾਲ ਬਣਨਾ। Then ਫਿਰ ਮੈਂ ਆਪਣੀ ਪੜ੍ਹਾਈ ਫਿਰ ਤੋਂ ਸ਼ੁਰੂ ਕੀਤੀ। ਮੈਂ ਪਲੱਸ 2 ਕੀਤੀ ਨੋਰਮਲ ਆਰਟਸ ਨਾਲ, ਮੈਂ ਫੈਸ਼ਨ ਡਿਜ਼ਾਇਨਿੰਗ ਕੀਤੀ, ਮੈਂ ਗ੍ਰੈਜੂਏਸ਼ਨ ਕੀਤੀ। ਤਾਂ ਮੈਂ ਇਹ ਚੀਜ਼ ਸੋਚ ਲਈ ਸੀ ਕਿ ਮੈਂ ਸਟੱਡੀ ਨਹੀਂ ਛੱਡਣੀ।
ਅੱਛਾ, ਤੁਸੀਂ ਗੱਲ ਛੇੜੀ ਹੈ ਸਟੱਡੀ ਦੀ ਕਿ ਜਦੋਂ ਤੁਸੀਂ ਉੱਥੇ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੇ ਹੋ ਤਾਂ ਕੌਣ ਹੁੰਦਾ ਜਿਹਨੂੰ ਤੁਸੀਂ ਇਹ ਕਹਿੰਦੇ ਹੋ ਵੀ ਮੈਂ ਸਟੱਡੀ ਸ਼ੁਰੂ ਕਰਨੀ ਹੈ? ਕੀ ਉਹ ਤੁਹਾਨੂੰ ਆਸਾਨੀ ਨਾਲ ਮੰਨ ਜਾਂਦੇ ਨੇ ਵੀ ਸਟੱਡੀ ਕਰਾਉਣ ਲਈ, ਜਾਂ ਫਿਰ ਜਿਸ ਤਰ੍ਹਾਂ ਆਪਾਂ ਫਿਲਮਾਂ 'ਚ ਦੇਖਦੇ ਹਾਂ ਵੀ ਜਾ ਕੇ ਤਾਂ ਤੁਸੀਂ ਅੱਗੇ ਜਾ ਕੇ ਵਧਾਈਆਂ ਹੀ ਮੰਗਣੀਆਂ ਨੇ, ਜਿਸ ਤਰ੍ਹਾਂ ਤਵਾਇਫ ਦੀ ਜਿਹੜੀ ਜ਼ਿੰਦਗੀ ਹੁੰਦੀ ਹੈ, ਉਹਨਾਂ ਨੂੰ ਜਾ ਕੇ ਕਹਿੰਦਾ ਵੀ ਤੁਸੀਂ ਪੜ੍ਹਾਈ ਕੀ ਕਰਨਾ, ਤੁਸੀਂ ਪੜ੍ਹ ਕੇ ਤੁਸੀਂ ਅੱਗੇ ਤਾਂ ਜਿਹੜਾ ਉਹ ਪੈਸਾ ਹੀ ਕਮਾਉਣਾ ਹੈਗਾ। ਇਸ ਤਰ੍ਹਾਂ ਦਾ ਮਾਹੌਲ, ਇਸ ਤਰ੍ਹਾਂ ਦੀਆਂ ਗੱਲਾਂ ਵੀ ਤੁਹਾਨੂੰ ਸੁਣਨ ਨੂੰ ਮਿਲੀਆਂ ਨੇ?
ਜੀ, ਐਕਚੁਅਲੀ ਇਹ ਚੀਜ਼ ਬਹੁਤ ਲੰਮੇ ਟਾਈਮ ਤੋਂ ਚੱਲਦੀ ਆ ਰਹੀ ਹੈ ਕਿ ਸਾਰੀ ਜਿੱਦਾਂ ਸਾਡੀ ਕਿੰਨਰ ਕਮਿਊਨਿਟੀ ਦੇ ਲੋਕ ਹੈਗੇ ਨੇ ਅਤੇ ਉਹ ਸਾਰੇ ਵਧਾਈਆਂ ਮੰਗਦੇ ਆ ਆਪਣਾ, ਹੈ ਨਾ। ਚਲੋ ਇਹ ਇੱਕ ਪਰਮਾਤਮਾ ਵੱਲੋਂ ਸਾਡੀ ਡਿਊਟੀ ਹੈ, ਸਾਡੇ ਕਲਚਰ 'ਚ ਇਹ ਚੀਜ਼। ਮੈਂ ਜਦੋਂ ਪੜ੍ਹਨ ਬਾਰੇ ਦੱਸਿਆ ਉਹਨਾਂ ਨੂੰ, ਜਿੱਥੇ ਮੈਂ ਰਹਿੰਦੀ ਸੀ ਮੇਰੀ ਕਿੰਨਰ ਫੈਮਿਲੀ 'ਚ, ਹੈ ਨਾ, ਮਹੰਤ ਫੈਮਿਲੀ 'ਚ, ਮੈਂ ਦੱਸਿਆ ਕਿ ਮੈਂ ਪੜ੍ਹਨਾ ਚਾਹੁੰਦੀ ਹਾਂ। Then ਉਹਨਾਂ ਨੇ ਮੈਨੂੰ ਕਦੇ ਐਪਰੀਸ਼ੀਏਟ ਨਹੀਂ ਕਰਿਆ ਵੀ ਤੁਸੀਂ ਪੜ੍ਹੋ ਬੱਚੇ, ਤੁਸੀਂ ਅੱਗੇ ਜਾਓ। ਉਹਨਾਂ ਨੇ ਕਿਹਾ, ਤੂੰ ਬੇਟਾ ਪੜ੍ਹ ਕੇ ਕੀ ਕਰੇਂਗੀ, ਆਪਾਂ ਮੰਗਣ ਖਾਣ ਵਾਲੇ ਲੋਕ, ਆਪਾਂ ਵਧਾਈਆਂ ਹੀ ਮੰਗਣੀਆਂ ਨੇ। Then ਫਿਰ ਵੀ ਮੈਂ ਇੱਕ ਮੇਰੇ ਲਈ ਬਹੁਤ ਜ਼ਿਆਦਾ ਸਟੱਡੀ ਔਖੀ ਸੀ ਕਿਉਂਕਿ ਮੈਂ ਸਾਰਾ ਦਿਨ ਬਾਹਰ ਵਧਾਈਆਂ ਮੰਗਣੀਆਂ ਅਤੇ ਮੈਂ ਪ੍ਰਾਈਵੇਟ ਪੜ੍ਹੀ ਹਾਂ। ਮੈਂ ਘਰ ਆ ਕੇ ਸ਼ਾਮ ਨੂੰ ਦੇਖਣਾ ਵੀ ਇੱਕ ਟਾਈਮ ਲੱਗ ਜੇ, ਲੱਗ ਜੇ, ਲੱਗ ਜੇ, ਟਾਈਮ ਨਾ ਲੱਗਣਾ 10 ਵਜੇ, ਫਿਰ 11 ਵਜੇ ਥੋੜ੍ਹਾ ਜਿਹਾ ਟਾਈਮ ਲੱਗਣਾ, ਫਿਰ ਮੈਂ ਉਸ ਟਾਈਮ ਪੜ੍ਹਨਾ ਅਤੇ ਫਿਰ ਇੱਦਾਂ ਹੀ ਬਸ ਗ੍ਰੈਜੂਏਸ਼ਨ ਹੋ ਗਈ।
ਪੜ੍ਹਾਈ ਤੋਂ ਰੋਕਿਆ ਵੀ ਗਿਆ ਸੀ ਤੁਹਾਨੂੰ, ਕੁੱਟਮਾਰ ਵੀ ਕੀਤਾ ਗਈ ਸੀ?
ਬਹੁਤ ਜ਼ਿਆਦਾ। ਨਹੀਂ, ਕੁੱਟਮਾਰ ਤਾਂ ਨਹੀਂ ਹੋਈ, ਬਸ ਰੋਕਿਆ ਜਾਂਦਾ ਸੀਗਾ ਵੀ ਤੁਸੀਂ ਪੜ੍ਹ ਕੇ ਕਰੋਗੇ ਕੀ, ਇਹ ਪੜ੍ਹ ਕੇ ਕਰੋਗੇ ਕੀ, ਆਪਾਂ ਵਧਾਈ ਮੰਗਣ ਵਾਲੇ ਹਾਂ, ਆਪਣੇ ਲਈ ਇਹ ਚੀਜ਼ਾਂ ਨਹੀਂ ਆ।
ਅੱਛਾ, ਤੁਸੀਂ ਦੱਸਿਆ ਤੁਸੀਂ ਸਾਰੀ ਪੜ੍ਹਾਈ ਜਿਹੜੀ ਪ੍ਰਾਈਵੇਟ ਹੀ ਕੀਤੀ ਹੈ?
ਜੀ, ਮੈਂ ਪ੍ਰਾਈਵੇਟ ਕੀਤੀ ਆ।
ਅੱਛਾ, ਜਦੋਂ ਤੁਸੀਂ ਪੇਪਰ ਦੇਣ ਜਾਂਦੇ ਹੋਵੋਗੇ, ਉੱਥੇ ਦਾ ਮਾਹੌਲ ਜਿਹੜਾ, ਉੱਥੇ ਜਾ ਕੇ ਤੁਸੀਂ ਪੇਪਰ ਦੇਣ ਲਈ ਬੈਠਦੇ ਹੋਵੋਗੇ ਜਾ ਕੇ, ਉੱਥੋਂ ਤਾਂ ਸਾਰੇ ਜਿਹੜੇ ਮਤਲਬ ਮੇਲ ਫੀਮੇਲ transgender ਜਾਂ ਜੋ ਵੀ ਕਿੰਨਰ ਭਾਈਚਾਰੇ ਦੇ ਲੋਕ ਜੇ ਸਾਰੇ ਉੱਥੇ ਹੁੰਦੇ ਹੋਣਗੇ, ਤਾਂ ਉਸ ਵੇਲੇ ਕਿ ਤੁਹਾਨੂੰ ਕਿਸ ਨਜ਼ਰ ਨਾਲ ਦੇਖਿਆ ਜਾਂਦਾ ਸੀ ਉੱਥੇ ਜਿਹੜਾ ਮੌਕੇ ਦੇ ਉੱਤੇ?
ਜੀ। ਜੀ। ਜਦੋਂ ਮੈਂ ਸਟੱਡੀ ਛੱਡ ਕੇ ਕਿੰਨਰ ਕਮਿਊਨਿਟੀ 'ਚ ਆ ਕੇ ਸ਼ੁਰੂ ਕੀਤੀ ਆ, ਤਾਂ ਇੱਕ ਮੈਂ ਇਸ ਚੀਜ਼ ਨੂੰ ਬਹੁਤ ਆਪਣੇ ਆਪ ਨੂੰ ਲੱਕੀ ਮੰਨਦੀ ਹਾਂ, ਮੋਰ ਦੈਨ ਅਨਦਰ ਕਿੰਨਰਸ, ਜਿੰਨੇ ਹੋਰ ਸਾਡੀ ਕਿੰਨਰ ਕਮਿਊਨਿਟੀ ਦੇ ਲੋਕ ਹੈਗੇ ਨੇ, ਕਿ ਮੈਨੂੰ ਸਾਰੇ ਲੋਕਾਂ ਨੇ ਬਹੁਤ, ਜਿੰਨੇ ਸਾਰੇ ਮੇਰੀ ਜ਼ਿੰਦਗੀ 'ਚ ਆਏ, ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕਰਿਆ ਕਿ ਤੁਸੀਂ ਇੱਕ ਵਧੀਆ ਚੀਜ਼ ਕਰ ਰਹੇ ਹੋ ਕਮਿਊਨਿਟੀ ਲਈ, ਅੱਗੇ ਆਉਣ ਵਾਲੇ ਬੱਚੇ ਵੀ ਤੁਹਾਡੇ ਤੋਂ ਕੁਛ ਸਿੱਖਣਗੇ। ਤਾਂ ਵਧੀਆ ਮੇਰੇ ਨਾਲ ਵਧੀਆ ਰਿਐਕਟ ਕਰਦੇ ਸੀ ਸਾਰੇ, ਵਧੀਆ ਰਿਸਪੋਂਸ ਦਿੰਦੇ ਸੀਗੇ। ਮੈਂ ਐਗਜ਼ਾਮ ਦਿੰਦੀ ਸੀ, ਮੈਂ ਸਕੂਲ ਜਾਂਦੀ ਸੀ ਜਦੋਂ, ਜਿੱਦਾਂ ਮੈਂ ਕਾਲਜ 'ਚ ਜਾਂਦੀ ਸੀ, ਤਾਂ ਸਾਰਿਆਂ ਨੇ ਮੇਰੇ ਨਾਲ ਨੋਰਮਲ ਬਿਹੇਵ ਕੀਤਾ ਅਤੇ ਵਧੀਆ ਐਪਰੀਸ਼ੀਏਟ ਕੀਤਾ, ਮੈਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਅਸੀਂ ਤੁਹਾਡੇ ਨਾਲ ਹਾਂ।
ਅੱਛਾ, ਜਿਸ ਤਰ੍ਹਾਂ ਤੁਹਾਡੀ ਕਿੰਨਰ ਫੈਮਿਲੀ ਦੇ ਵਿੱਚ, ਕਿੰਨਰ ਭਾਈਚਾਰੇ ਦੇ ਵਿੱਚ, ਜਿਹੜਾ ਕਮਿਊਨਿਟੀ ਦੇ ਵਿੱਚ ਇੱਕ ਧਾਰਨਾ ਹੈਗੀ ਹੈ, ਇੱਕ ਤੁਹਾਡੇ ਗੁਰੂ ਜੀ ਹੁੰਦੇ ਨੇ ਜਿਨ੍ਹਾਂ ਦੇ ਅੰਡਰ ਜਿਹੜੇ ਉਹਨਾਂ ਦੇ ਜਿਹੜੇ ਚੇਲੇ ਹੁੰਦੇ ਨੇ ਅਤੇ ਸਾਰੇ ਉਹਨਾਂ ਦੇ ਅੰਡਰ ਜੋ ਕੁਛ ਵੀ ਵਧਾਈਆਂ ਮੰਗ ਕੇ ਲਿਆਉਂਦੇ ਨੇ, ਉਹਨਾਂ ਕੋਲ ਦਿੰਦੇ ਨੇ, ਉਹਨਾਂ ਨੂੰ ਆਪਣਾ ਮਾੜਾ ਮੋਟਾ ਹਿੱਸਾ ਜਿਹੜਾ ਮਿਲਦਾ ਰਹਿੰਦਾ।
ਹੂੰ ਹੂੰ ਜੀ ਜੀ ਜੀ। ਹੂੰ ਹੂੰ ਹੂੰ
ਤੁਸੀਂ ਵੀ ਸ਼ੁਰੂਆਤ ਦੇ ਵਿੱਚ ਇਸ ਤਰ੍ਹਾਂ ਕੀਤਾ ਹੋਣਾ ਅਤੇ ਅੱਗੇ ਫਿਰ ਹੁਣ ਤੁਸੀਂ ਅੱਜ ਇੰਡੀਪੈਂਡੈਂਟ ਜਿਹੜੇ ਉਹ ਕਰ ਰਹੇ ਹੋ, ਉਹ ਸਫ਼ਰ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਹੂੰ ਹੂੰ ਜੀ ਜੀ। <laughs> ਦੇਖੋ, ਮੇਰਾ ਐਕਚੁਅਲੀ ਇਹ ਹੈਗਾ ਗਾ ਕਿ ਜਿੱਦਾਂ ਸਾਡੀ ਕਮਿਊਨਿਟੀ ਦੇ ਹੋਰ ਵੀ ਬੱਚੇ ਹੁੰਦੇ ਨੇ, ਉਹ ਪੜ੍ਹਦੇ ਨਹੀਂ ਆ, ਹਟ ਜਾਂਦੇ ਆ, ਉਹ ਉਹਨਾਂ ਨੂੰ ਰੋਕਿਆ ਜਾਂਦਾ ਵੀ ਹਟ ਜਾਓ, ਤਾਂ ਉਹ ਹਟ ਜਾਂਦੇ ਆ, that's it. ਮੇਰੀ ਆਦਤ ਸੀਗੀ, ਮੈਂ ਮਨ 'ਚ ਇਹ ਸੋਚਦੀ ਹੁੰਦੀ ਸੀ ਵੀ ਜਿਹੜੀ ਚੀਜ਼ ਕਰਨੀ ਉਹ ਕਰਨੀ ਹੀ ਕਰਨੀ ਆ। ਹੁਣ ਜੋ ਕੁਛ ਹੋ ਗਿਆ ਸੀ ਉਹ ਤਾਂ ਹੋ ਹੀ ਗਿਆ ਸੀ। ਕਮਿਊਨਿਟੀ 'ਚ ਅਸੀਂ ਆ ਗਏ, ਅਸੀਂ ਰਹਿਣ ਲੱਗ ਗਏ, ਪਤਾ ਲੱਗ ਗਿਆ ਸਾਰੇ ਲੋਕਾਂ ਨੂੰ, ਮੇਰੀ ਫੈਮਿਲੀ ਦੇ ਜਿੰਨੇ ਸਾਡੇ ਰੈਲੇਟਿਵਸ ਹੈਗੇ ਨੇ, ਜਿੰਨੇ ਸਾਡੇ ਲੋਕ ਟੱਚ 'ਚ ਨੇ, ਸਭ ਨੂੰ ਪਤਾ ਲੱਗ ਗਿਆ ਕਿ ਤਨਵੀਰ ਇੱਕ ਕਿੰਨਰ ਹੈਗੀ ਆ, ਇੱਕ ਟਰਾਂਸ ਵੂਮੈਨ ਆ। Then ਮੈਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸੋਚਿਆ ਵੀ ਨਹੀਂ ਯਾਰ, ਮੈਂ ਇੱਕ ਮਿਸਾਲ ਬਣਨਾ। Then ਕਿਵੇਂ ਅੱਗੇ ਮੈਂ ਜਾਂਦੀ ਗਈ, ਜਾਂਦੀ ਗਈ, ਜਾਂਦੀ ਗਈ। ਬਹੁਤ ਔਖਾ ਹੁੰਦਾ ਜਦੋਂ ਅਸੀਂ ਕਿਸੇ ਦੇ ਅੰਡਰ ਹੁੰਦੇ ਹਾਂ ਨਾ, ਸਾਡੀ ਕਮਿਊਨਿਟੀ 'ਚ ਤਾਂ ਬਹੁਤ ਡਿਫੀਕਲਟ ਹੁੰਦਾ। ਅੱਜ ਦੇ ਟਾਈਮ 'ਚ ਤਾਂ ਜਿਹੜੇ ਕਿੰਨਰਸ ਹੈਗੇ ਨੇ, ਆਪਣੇ ਚੇਲਿਆਂ ਨਾਲ ਨੋਰਮਲ ਬੱਚਿਆਂ ਦੀ ਤਰ੍ਹਾਂ ਬਿਹੇਵ ਕਰਦੇ ਵੀ ਜਿੱਦਾਂ ਉਹਨਾਂ ਦੇ ਬੱਚੇ ਹੁੰਦੇ ਆ। ਪਹਿਲਾਂ ਟਾਈਮ ਬਹੁਤ ਡਿਫੀਕਲਟ ਸੀ, ਸਾਨੂੰ ਹਰ ਇੱਕ ਚੀਜ਼ ਤੋਂ, ਨਿੱਕੀ ਨਿੱਕੀ ਚੀਜ਼ ਤੋਂ ਸਾਨੂੰ ਰੋਕਿਆ ਜਾਂਦਾ ਸੀ। ਅਸੀਂ ਉਹ ਫੈਸਿਲਿਟੀਜ਼, ਉਹ ਖੁਸ਼ੀਆਂ ਅਸੀਂ ਨਹੀਂ ਲਈਆਂ ਜੋ ਸਾਨੂੰ ਉਸ ਟਾਈਮ ਮਿਲਣੀਆਂ ਚਾਹੀਦੀਆਂ ਸੀ।
ਅੱਛਾ, ਕਿੰਨਰ ਭਾਈਚਾਰੇ ਦੇ ਵਿੱਚ ਇੱਕ ਚੀਜ਼ ਜਿਹੜੀ ਆ ਮੈਂ ਬੜੀ ਨੇੜੇ ਹੋ ਕੇ ਦੇਖੀ ਹੈ, ਮੈਂ ਪਿੱਛੇ ਜਿਹੇ ਇੱਕ ਸਟੋਰੀ ਵੀ ਕਵਰ ਕੀਤੀ ਸੀ ਕਿ ਜਿਹੜੇ ਕਿੰਨਰ ਗੁਰੂ ਹੁੰਦੇ ਨੇ ਉਹ ਆਪਣੇ ਚੇਲੇ ਨੂੰ ਅੱਗੇ ਦੀ ਅੱਗੇ ਜਿਹੜੇ ਉਹ ਵੇਚ ਵੀ ਦਿੰਦੇ ਨੇ, ਵੀ ਇੱਕ ਚੇਲੇ ਨੂੰ ਫੜ ਕੇ ਪੈਸੇ ਲੈ ਲਓ ਤਾਂ ਇਹ ਚੇਲਾ ਤੁਹਾਡਾ। ਕੀ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਇਆ?
ਐਕਚੁਅਲੀ ਮੇਰੀ ਜਿਹੜੀ ਕਮਿਊਨਿਟੀ ਹੈਗੀ ਆ, ਸਹੀ ਚੱਲ ਰਹੀ ਆ, ਸਹੀ ਹੈ, ਜਿੱਦਾਂ ਉਹਨਾਂ ਦੇ ਰੂਲਸ ਰੈਗੂਲੇਸ਼ਨਸ ਕਸਟਮਸ ਹੈਗੇ ਨੇ। ਮੈਂ ਇਸ ਬਾਰੇ ਜ਼ਿਆਦਾ ਗੱਲ ਨਹੀਂ ਕਰ ਸਕਦੀ, ਸੋਰੀ।
ਯਾਨੀ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੁਝ ਹੋਇਆ ਹੋਇਆ, ਇਹ ਇਸ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਚਲੋ ਆਪਾਂ ਅੱਗੇ ਚੱਲਦੇ ਹਾਂ ਕਿ ਇਹ ਚੀਜ਼ ਜਿਹੜੀ ਹੈਗੀ ਹੈ ਕਿੰਨਰ ਭਾਈਚਾਰੇ ਦੇ ਵਿੱਚ ਆ ਕੇ ਜਦੋਂ ਤੁਸੀਂ ਫੀਲਡ ਦੇ ਵਿੱਚ ਜਾਂਦੇ ਹੋ ਤਾਂ ਫੀਲਡ ਦੇ ਵਿੱਚ ਜਾ ਕੇ ਤੁਹਾਨੂੰ ਮੰਨ ਲਓ ਵੀ ਤੁਸੀਂ ਹੋਸਪਿਟਲ 'ਚ ਚਲੇ ਗਏ, ਮੰਨ ਲਓ ਵੀ ਤੁਸੀਂ ਓਪਰੇਟ ਕਰਾ ਕੇ ਤੁਸੀਂ ਜਿਹੜਾ ਆਪਣਾ ਜਿਹੜਾ ਸੈਕਸ ਬਦਲ ਲੈਂਦੇ ਹੋ, ਤਾਂ ਉਸ ਦੌਰਾਨ ਜਦੋਂ ਵਿਆਹ ਦੀ ਗੱਲ ਆਉਂਦੀ ਹੈ ਤਾਂ ਉਸ ਦੇ ਵਿੱਚ ਕਾਫੀ ਜਾ ਕੇ ਅੱਗੇ ਚੱਲ ਕੇ ਪ੍ਰੋਬਲਮਸ ਆ ਜਾਂਦੀਆਂ ਨੇ, ਸੁਣਵਾਈ ਨਹੀਂ ਹੋ ਪਾਉਂਦੀ, ਉਹਦੇ ਵਿੱਚ ਉਹ ਹੋਰ ਬਹੁਤ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ।
ਹੂੰ ਜੀ
ਅਤੇ ਇਸ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਨੇ ਉਹ ਜਦੋਂ ਤੁਸੀਂ ਨੇੜੇ ਹੋ ਕੇ ਦੇਖਦੇ ਹੋ, ਉਹ ਕੋਈ ਤਜਰਬਾ ਤੁਹਾਡੇ ਨਾਲ ਹੈਗਾ ਤੁਹਾਡੇ ਦਿਮਾਗ 'ਚ, ਉਹ ਤੁਸੀਂ ਸਾਂਝਾ ਕਰ ਸਕਦੇ ਹੋ ਤੁਸੀਂ?
ਜੀ। ਦੇਖੋ, ਇੱਕ ਨੋਰਮਲ ਜਿਹੀ ਚੀਜ਼ ਆ, ਆਪਣੇ ਆਪ ਆਪਣੇ ਆਪ 'ਚ ਪੋਜ਼ੀਟਿਵਿਟੀ ਲੈ ਕੇ ਆਉਣੀ ਪੈਂਦੀ ਹੈਗੀ। ਆਪਣੀ ਸੋਚ ਨੂੰ ਪਹਿਲਾਂ ਆਪ ਨਿਖਾਰਾਂਗੀ, ਆਪ ਸੋਚਾਂਗੀ ਇਹ ਚੀਜ਼ ਸਹੀ ਆ, ਤਾਂ ਹੀ ਲੋਕ ਸੋਚਣਗੇ। ਮੈਂ ਕਦੇ ਵੀ ਇਹ ਨਹੀਂ ਸੋਚਦੀ ਕਿ ਮੈਂ ਇੱਕ ਟਰਾਂਸ ਵੂਮੈਨ ਆ, ਮੈਂ ਇੱਕ ਕਿੰਨਰ ਹੈਗੀ ਆ, ਮੇਰਾ ਵਿਆਹ ਨਹੀਂ ਹੋਣਾ, ਮੇਰੇ ਬੱਚੇ ਨਹੀਂ ਆ, ਮੈਂ ਆਹ ਚੀਜ਼ਾਂ ਨਹੀਂ ਕਰ ਸਕਦੀ। ਮੈਂ ਨੋਰਮਲ ਲੈ ਕੇ ਚੱਲਦੀ ਹਾਂ। It was be normal, ਬਹੁਤ ਨੋਰਮਲ ਚੀਜ਼ਾਂ ਨੇ ਇਹ। ਕਈ ਕੁੜੀਆਂ ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ, 20-20 ਸਾਲ ਨਹੀਂ ਵੀ ਕਰਾਉਂਦੀਆਂ ਹਨ। ਕਿੰਨੇ ਸੈਲੀਬ੍ਰਿਟੀਜ਼ ਹੈਗੇ ਨੇ, ਕਿੰਨੇ ਵੱਡੇ ਵੱਡੇ ਕਲਾਕਾਰ ਹੈਗੇ ਨੇ, ਉਹਨਾਂ ਨੇ ਵਿਆਹ ਨਹੀਂ ਕਰਾਇਆ। ਇੱਕ ਕਿਸੇ ਦੇ ਪੰਜ ਬੱਚੇ ਨੇ, ਪੰਜ ਬੱਚੇ ਜਦੋਂ ਵੱਡੇ ਹੁੰਦੇ ਨੇ, ਪੰਜ ਮੁੰਡੇ, ਉਹ ਆਪਣੇ ਪੇਰੈਂਟਸ ਨੂੰ ਬੇਦਖਲ ਕਰ ਦਿੰਦੇ ਆ, ਕੱਢ ਦਿੰਦੇ ਆ ਘਰੋਂ, ਹੈ ਨਾ, ਸਾਰੀ ਪ੍ਰੋਪਰਟੀ ਆਪ ਰੱਖ ਲੈਂਦੇ ਆ, ਉਹਨਾਂ ਨੂੰ ਰੋਟੀ ਵੀ ਨਸੀਬ ਨਹੀਂ ਹੁੰਦੀ, ਉਹਨਾਂ ਨੂੰ ਸੁੱਖ ਨਹੀਂ ਮਿਲਦਾ। ਸੁੱਖ ਤਾਂ ਦੇਖੋ, ਮੈਂ ਇੱਕ ਚੀਜ਼ ਦੇਖੀ ਹੈ ਜ਼ਿੰਦਗੀ 'ਚ, ਸੁੱਖ ਸਿਰ ਜਿਹੜਾ ਆਪਣਾ ਸੁੱਖ ਹੈਗਾ ਜ਼ਿੰਦਗੀ 'ਚ, ਉਹ ਮੁਕੱਦਰਾਂ ਦਾ ਹੁੰਦਾ।
ਹੈ ਨਾ। ਤਾਂ ਇਹ ਚੀਜ਼ਾਂ ਮੈਂ ਨਹੀਂ ਸੋਚਦੀ ਵੀ ਸਾਡਾ ਵਿਆਹ ਨਹੀਂ ਹੁੰਦਾ, ਸਾਡੇ ਬੱਚੇ ਨਹੀਂ ਹੁੰਦੇ, ਸਭ ਨੋਰਮਲ ਆ। ਮੈਂ ਵਧੀਆ ਪੜ੍ਹੀ ਹਾਂ, ਮੇਰੇ ਕੋਲ ਆਪਣਾ ਘਰ ਹੈਗਾ, ਮੇਰੇ ਕੋਲ ਆਪਣਾ ਏਰੀਆ ਹੈਗਾ, ਕਿਉਂਕਿ ਸਾਡੇ ਕੋਲ ਕੋਈ ਜੋਬ ਨਹੀਂ, ਓਪਰਚੁਨਿਟੀ ਨਹੀਂ ਆ, ਹੈ ਨਾ। ਪਰ ਮੈਂ ਇਸ ਚੀਜ਼ ਨੂੰ ਵਧੀਆ ਮੰਨਦੀ ਹਾਂ। ਮੈਂ ਆਪਣੀ ਵਧਾਈ ਲੈਣ ਜਾਂਦੀ ਹਾਂ ਜਜਮਾਨਾਂ ਦੀ, ਤਾਂ ਬਹੁਤ ਪਿਆਰ ਕਰਦੇ ਆ ਉਹ, ਬਹੁਤ ਮੇਰੇ ਨਾਲ ਲਗਾਵ ਕਰਦੇ ਆ, ਮੈਨੂੰ ਕਾਲਸ ਕਰਦੇ ਆ, ਮੈਨੂੰ ਪੁੱਛਦੇ ਆ, ਕਿਉਂਕਿ ਮੈਂ ਕਾਫੀ ਟਾਈਮ ਤੋਂ ਉੱਥੇ ਰਹਿ ਰਹੀ ਹਾਂ। ਮੈਨੂੰ ਕੁਛ ਹੋ ਜਾਂਦਾ, ਮੈਨੂੰ ਕਾਲ ਕਰਕੇ ਪੁੱਛਦੇ ਆ ਵੀ ਤੁਸੀਂ ਠੀਕ ਹੋ ਤਨਵੀਰ? ਬਹੁਤ ਜ਼ਿਆਦਾ ਪਿਆਰ ਅਤੇ ਐਪਰੀਸ਼ੀਏਟ ਕਰਦੇ ਆ। ਤਾਂ ਉਹ ਚੀਜ਼ਾਂ ਕਿਤੇ ਨਾ ਕਿਤੇ ਮੈਂਸ਼ਨ ਨਹੀਂ ਕਰਦੀਆਂ। ਮੇਰੀ ਸੈਕਸ਼ੁਅਲਿਟੀ, ਮੇਰਾ ਜੋ ਮੇਰੇ 'ਚ ਕੁਛ ਵੀ ਲੋਕਾਂ ਦੇ ਨਜ਼ਰੀਏ ਨਾਲ ਇੱਕ ਇਹ ਫੋਲਟ ਆ, ਤਾਂ ਇਹ ਚੀਜ਼ ਨੂੰ ਮੈਂ ਫੋਲਟ ਨਹੀਂ ਮੰਨਦੀ।
ਅੱਛਾ, ਹੁਣ ਇੱਕ ਜਿਹੜਾ ਪਰਸਨਲ ਸਵਾਲ ਕਿ ਜਿਸ ਤਰ੍ਹਾਂ ਇੱਕ ਮੇਲ ਅਤੇ ਇੱਕ ਫੀਮੇਲ ਜਿਹੜੇ ਹੁੰਦੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਨਾਲ ਜਿਹੜੇ ਉਹ ਪਿਆਰ ਹੋ ਜਾਂਦਾ ਅਤੇ ਮੇਲ ਨੂੰ ਜਿਹੜਾ ਫੀਮੇਲ ਨਾਲ ਹੋ ਜਾਂਦਾ, ਫੀਮੇਲ ਨੂੰ ਮੇਲ ਨਾਲ ਹੋ ਜਾਂਦਾ।
ਜੀ ਜੀ।
ਕਿੰਨਰ ਨੂੰ ਕਿਹਦੇ ਨਾਲ ਪਿਆਰ ਹੁੰਦਾ?
<laughs> ਦੇਖੋ, ਮੈਨੂੰ ਸਭ ਤੋਂ ਪਹਿਲਾਂ first of all, as the way I am, ਮੈਂ ਕਿੰਨਰ ਹੈਗੀ ਹਾਂ। ਲੋਕ ਮੇਰੀਆਂ ਬਲੈਸਿੰਗਸ ਲੈਂਦੇ ਆ, ਮੁੰਡੇ, ਕੁੜੀਆਂ, ਬਜ਼ੁਰਗ, ਬੱਚੇ, ਬੁੱਢੇ, ਜਵਾਨ, ਹਰ ਕੋਈ ਮੇਰੀ ਬਲੈਸਿੰਗਸ ਲੈਂਦਾ। ਤਾਂ ਮੇਰੀ ਜ਼ਿੰਦਗੀ ਦਾ ਮੈਂ ਆਪਣਾ ਐਕਸਪੀਰੀਅੰਸ ਦੱਸਦੀ ਹਾਂ, ਕਿਸੇ ਬਾਰੇ ਮੈਂ ਨਹੀਂ ਦੱਸ ਸਕਦੀ। ਤਾਂ ਮੈਨੂੰ ਸਾਰਿਆਂ ਨਾਲ ਹੀ ਪਿਆਰ ਆ, ਮੈਨੂੰ ਸਾਰਿਆਂ ਨਾਲ ਹੀ ਲਗਾਵ ਆ, ਮੈਨੂੰ ਬਹੁਤ ਜ਼ਿਆਦਾ ਲਗਾਵ ਆ। ਮੇਰੇ ਜਿੱਥੇ ਮੈਂ ਰਹਿ ਰਹੀ ਹਾਂ, ਮੇਰੇ ਜਜਮਾਨਾਂ ਨਾਲ, ਮੈਂ ਜਿੱਥੇ ਜਾਂਦੀ ਹਾਂ, ਜਿੱਦਾਂ ਤੁਹਾਡੇ ਨਾਲ ਮੈਂ ਵਿਚਰਦੀ ਹਾਂ, ਆਪਣੇ ਸਾਰਿਆਂ ਨਾਲ ਮੈਨੂੰ ਬਹੁਤ ਜ਼ਿਆਦਾ ਲਗਾਵ ਹੈਗਾ। ਉਹ ਵਧੀਆ ਮੇਰੇ ਨਾਲ ਪਿਆਰ ਕਰਦੇ ਆ, ਵਧੀਆ। ਤਾਂ ਉੱਥੇ ਕਿਤੇ ਨਾ ਕਿਤੇ ਉਹ ਚੀਜ਼ਾਂ ਦੀ ਇੰਪੋਰਟੈਂਸ ਨਹੀਂ ਰਹਿੰਦੀ ਜਿੱਥੇ ਉਹ ਚੀਜ਼ਾਂ ਨੂੰ ਫਿਲ ਕਰ ਦਿੰਦੇ ਆ, ਭਰ ਦਿੰਦੇ ਆ ਉਹ ਮੇਰੇ ਪਿਆਰ ਦੀ ਕਮੀ ਨੂੰ ਮੇਰੀ ਜ਼ਿੰਦਗੀ 'ਚ।
ਨਹੀਂ, ਮੈਂ ਜਿਹੜੀ ਗੱਲ ਮੈਂ ਕਹਿ ਰਿਹਾ ਵੀ ਉਹ ਇੱਕ ਮੁੰਡੇ ਕੁੜੀ ਦਾ ਪਿਆਰ, ਇੱਕ ਵਿਆਹ ਵਾਲਾ ਪਿਆਰ, ਮੈਂ ਉਸ ਦੀ ਗੱਲ ਕਰ ਰਿਹਾ।
ਜੀ, ਉਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਵੀ ਉਹ ਪਿਆਰ ਦੀ ਜਗ੍ਹਾ ਇਹ ਵਾਲਾ ਪਿਆਰ ਉਹ ਚੀਜ਼ਾਂ ਦੀ ਜਿਹੜੀ ਉਹ ਮੈਨੂੰ ਘਾਟ ਫੀਲ ਨਹੀਂ ਹੋਣ ਦਿੰਦਾ। Then ਮੈਨੂੰ ਕਦੇ ਇਹ ਚੀਜ਼ਾਂ ਫੀਲ ਨਹੀਂ ਹੋਈਆਂ, ਤਾਂ ਮੈਨੂੰ ਨੋਰਮਲ ਸਭ ਸਹੀ ਲੱਗ ਰਿਹਾ, that's it.
ਅੱਛਾ, ਜਿਸ ਤਰ੍ਹਾਂ ਤੁਹਾਡੇ ਕਿੰਨਰ ਭਾਈਚਾਰੇ ਦੇ ਵਿੱਚ ਜਿਹੜਾ ਉਹ ਹੁੰਦਾ ਏਰੀਏ ਨੂੰ ਲੈ ਕੇ ਵੰਡ, ਜਿਹੜੇ ਉਹਦੇ ਪਿੱਛੇ ਰੌਲਾ ਪੈਂਦਾ, ਤੁਹਾਡੇ ਨਾਲ ਵੀ ਪਿੱਛੇ ਜਿਹੜਾ ਕਾਫੀ ਜਿਹੜਾ ਉਹ ਕਾਫੀ ਕੁਛ ਹੋਇਆ ਅਤੇ ਉਹ ਜਾ ਕੇ ਜਿਹੜਾ ਤੁਹਾਨੂੰ ਥਾਣੇ ਕਚਹਿਰੀਆਂ ਤੱਕ ਵੀ ਜਾਣਾ ਪਿਆ, ਅੱਜ ਵੀ ਜਿਹੜਾ ਤੁਸੀਂ ਉਸ ਸੰਤਾਪ ਨੂੰ ਭੋਗ ਰਹੇ ਹੋ, ਉਹ ਕੀ ਕਹਾਣੀ ਹੈ?
ਉਹ ਐਕਚੁਅਲੀ ਹੈਗੇ ਆ, ਉਹ ਸਾਡੀ ਕਮਿਊਨਿਟੀ ਦਾ ਥੋੜ੍ਹਾ ਜਿਹਾ ਉਹ ਥੋੜ੍ਹਾ ਬਹੁਤ ਚੱਲਦਾ ਰਹਿੰਦਾ ਹੈਗਾ, ਹੈ ਨਾ। ਬਾਕੀ ਏਰੀਆ ਮੇਰੇ ਕੋਲ ਹੈ, ਮੇਰੇ ਕੋਲ ਬਕਾਇਦਾ ਆਥੋਰਾਈਜ਼ਡ ਏਰੀਆ, ਕਿਉਂਕਿ ਇਹ ਚੀਜ਼ it was we not authorised, ਇਸ ਸਰਕਾਰੀ ਤੌਰ 'ਤੇ ਕੋਈ ਕਿਸੇ ਨੂੰ ਦੇ ਨਹੀਂ ਸਕਦੇ ਏਰੀਆ। ਤਾਂ ਮੇਰੇ ਕੋਲ ਜਿੱਦਾਂ ਕੋਰਟ ਦੇ ਔਡਰ ਹੈਗੇ ਨੇਗੇ, ਜਿਹੜੇ ਸਾਡੇ ਪਿੰਡਾਂ ਦੇ ਮੇਨ ਓਨਰ ਹੈਗੇ ਨੇ, ਜਿੱਦਾਂ ਸਰਪੰਚ ਹੁੰਦੇ ਆ, ਉਹਨਾਂ ਦੇ ਬਕਾਇਦਾ ਮੇਰੇ ਕੋਲ ਲਿਖਤੀ ਏਰੀਆ ਮੈਂ ਮੰਗ ਰਹੀ ਹਾਂ, that's it.
ਨਹੀਂ, ਪਰ ਲੜਾਈਆਂ ਫਿਰ ਵੀ ਹੋ ਰਹੀਆਂ ਨੇ।
ਲੜਾਈਆਂ ਮਾੜੀਆਂ ਮੋਟੀਆਂ ਹੁਣ ਚੱਲਦੀਆਂ ਹੀ ਰਹਿੰਦੀਆਂ ਨੇ, ਕਿਉਂਕਿ ਉਹਨਾਂ ਨੂੰ ਮੈਂ ਉਹ ਚੀਜ਼ ਸਮਝਾ ਨਹੀਂ ਸਕਦੀ ਜੋ ਚੀਜ਼ ਮੈਨੂੰ ਪਤਾ, ਜਿਹੜੀ ਚੀਜ਼ ਮੈਨੂੰ ਲੱਗ ਰਹੀ ਆ ਤਾਂ ਮੈਂ ਆਪਣੇ ਹਿਸਾਬ ਨਾਲ ਕਰਦੀ ਹਾਂ। ਉਹਨਾਂ ਨੂੰ ਸਮਝ ਆਉਂਦੀ ਨਾ ਆਉਂਦੀ, ਉਹ ਉਹਨਾਂ ਦੀ ਸੋਚ ਆ।
ਅੱਛਾ, ਜਿਸ ਮਾਂ ਬਾਪ ਨੇ ਜਨਮ ਦਿੱਤਾ ਅਤੇ ਉਹਨਾਂ ਨੂੰ ਤੁਸੀਂ ਛੱਡ ਕੇ ਇਸ ਭਾਈਚਾਰੇ ਦੇ ਵਿੱਚ ਆ ਕੇ ਰਹਿਣਾ ਸ਼ੁਰੂ ਕਰ ਦਿੱਤਾ,
ਜੀ।
ਅੱਜ ਉਸ ਪਰਿਵਾਰ ਨਾਲ ਕਦੇ ਮਿਲਣਾ ਹੁੰਦਾ?
ਜੀ, ਮੇਰੀ ਸਾਰੀ ਫੈਮਿਲੀ ਮੇਰੇ ਟੱਚ 'ਚ ਆ ਅਤੇ ਵਧੀਆ ਗੱਲ ਕਰਦੀ ਆ ਅਤੇ ਉਹ ਬਹੁਤ ਪ੍ਰਾਊਡ ਫੀਲ ਕਰਦੇ ਨੇ ਕਿ ਉਹ ਕਿਤੇ ਨਾ ਕਿਤੇ ਲੋਕ ਉਹਨਾਂ ਨੂੰ ਕਹਿੰਦੇ ਸੀ, ਸਾਡੇ ਰੈਲੇਟਿਵਸ ਕਹਿੰਦੇ ਸੀ, ਮੇਰੇ ਪੇਰੈਂਟਸ ਨੂੰ, ਮੇਰੇ ਭੈਣ ਭਾਈਆਂ ਨੂੰ, ਮੇਰੀ ਫੈਮਿਲੀ ਨੂੰ ਕਹਿੰਦੇ ਸੀਗੇ ਕਿ ਯਾਰ ਇਹ ਤਾਂ kinner ਆ, ਇਹ ਤਾਂ ਹੀਜੜਾ, ਇਹਨੇ ਤਾਂ ਕਿਤੇ ਨਾ ਕਿਤੇ ਰੇਲ ਰੋਡ 'ਤੇ ਖੜ੍ਹ ਕੇ ਭੀਖ ਮੰਗਣੀ ਆ। ਅਤੇ ਉਹ ਇਹ ਤੋਂ ਜ਼ਿਆਦਾ ਮੈਂ ਆਪਣੇ ਆਪ 'ਤੇ ਪ੍ਰਾਊਡ ਫੀਲ ਕਰਦੀ ਹਾਂ, ਪ੍ਰਾਊਡ ਆਫ ਮਾਈ ਸੈਲਫ, ਕਿ ਮੈਂ ਉਹ ਸਾਰੇ ਲੋਕਾਂ ਨੂੰ ਝੂਠਾ ਪਾ ਕੇ, ਉਹ ਜਿਹੜੇ ਲੋਕ ਗਲਤ ਸੋਚਦੇ ਸੀ ਕਿ ਇਹਨਾਂ ਦਾ ਕੁਛ ਹੋ ਨਹੀਂ ਸਕਦਾ, ਇਹ ਪੜ੍ਹ ਨਹੀਂ ਸਕਦੇ, ਇਹ ਬੜੇ ਵਾਹੀਆਤ ਹੁੰਦੇ ਨੇ, ਇਹਨਾਂ ਨੂੰ ਸੈਂਸ ਨਹੀਂ ਹੁੰਦੀ, ਇਹਨਾਂ 'ਚ ਪੇਸ਼ੈਂਸ ਨਹੀਂ ਹੁੰਦੇ, ਮੈਨਰਸ ਨਹੀਂ ਹੁੰਦੇ, ਤਾਂ ਸਾਰੇ ਉਹ ਲੋਕਾਂ ਨੂੰ ਮੈਂ ਝੂਠਾ ਪਾ ਕੇ ਆਪਣੇ ਆਪ ਨੂੰ ਇੱਕ ਮਿਸਾਲ ਬਣਾਉਣਾ ਚਾਹੁੰਦੀ ਹਾਂ ਅਤੇ ਉਹ ਮੈਂ ਪਹਿਲਾ ਕਦਮ ਰੱਖ ਲਿਆ।
ਅੱਛਾ ਤਨਵੀਰ ਜੀ, ਇੱਕ ਜਿਹੜੀ ਚੀਜ਼ ਹੈਗੀ ਹੈ ਕਿ ਤੁਹਾਡਾ ਭਾਈਚਾਰਾ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਵੀ ਜ਼ਿਆਦਾਤਰ ਜਿਹੜਾ ਉਹ ਪੜ੍ਹਿਆ ਲਿਖਿਆ ਨਹੀਂ ਹੈਗਾ, ਤੁਸੀਂ ਰੇਅਰ ਹੀ ਹੈਗੇ ਹੋ ਜਿਹੜੇ ਇਹਦੇ 'ਚ ਪੜ੍ਹੇ ਲਿਖੇ ਹੁੰਦੇ ਹੋ।
ਜੀ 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 ਜੀ।
ਅਜਿਹੇ ਵਿੱਚ ਤੁਹਾਨੂੰ ਜਿਹੜਾ ਇਸ ਤਰ੍ਹਾਂ ਪੜ੍ਹੇ ਲਿਖਿਆਂ ਨੂੰ ਉਹਦੇ ਉਸ ਭਾਈਚਾਰੇ ਦੇ ਵਿੱਚ ਐਡਜਸਟ ਕਰਨਾ ਔਖਾ ਤਾਂ ਹੁੰਦਾ ਹੀ ਹੋਏਗਾ।
ਦੇਖੋ, ਸਾਡੇ ਲਈ ਔਖਾ ਇਸ ਕਰਕੇ ਨਹੀਂ ਆ ਕਿਉਂਕਿ ਮੈਂ 12 ਸਾਲ ਇਸ ਕਮਿਊਨਿਟੀ ਦੇ ਵਿੱਚ ਰਹੀ ਹਾਂ। ਮੈਂ 22 ਸਾਲ ਦੀ ਹਾਂ ਅਤੇ ਮੈਂ 10 ਸਾਲ ਦੀ ਇਸ ਕਮਿਊਨਿਟੀ 'ਚ ਆ ਗਈ ਸੀ। ਅਸੀਂ ਪੜ੍ਹੇ ਹੋਏ ਹਾਂ ਤਾਂ ਅਸੀਂ ਬਾਹਰ ਲੋਕਾਂ ਨਾਲ ਵਧੀਆ ਬਿਹੇਵ ਕਰਾਂਗੇ, ਸਾਡਾ ਵੇ ਆਫ ਟਾਕਿੰਗ ਵਧੀਆ ਹੋਊਗਾ ਲੋਕਾਂ ਨਾਲ, ਲੋਕਾਂ ਦਾ ਨਜ਼ਰੀਆ ਬਦਲੂਗਾ ਸਾਡੇ ਲਈ ਕਿ ਇਹ ਵੀ ਵਧੀਆ ਹੋ ਸਕਦੇ ਨੇ, ਹੈ ਨਾ।
ਅੱਛਾ, ਇੱਕ ਜਿਹੜੀ ਚੀਜ਼ ਹੈਗੀ ਹੈ ਕਿ ਆਮ ਤੌਰ 'ਤੇ ਜਿਸ ਤਰ੍ਹਾਂ ਹੁਣ ਤੁਸੀਂ ਵੀ ਮੰਨਿਆ ਕਿ ਲੋਕਾਂ ਦੀ ਧਾਰਨਾ ਇਹ ਬਣੀ ਹੋਈ ਹੈ ਕਿ ਇਹ kinner ਕਮਿਊਨਿਟੀ ਦੇ ਨਾਲ ਨੇ, ਬੜੇ ਵਾਹੀਆਤ ਨੇ, ਇਹ ਇਹਨਾਂ ਦੀ ਜਿਹੜੀ ਸੋਚ ਹੈ ਜਗ੍ਹਾ ਜਗ੍ਹਾ 'ਤੇ ਗਾਲਾਂ ਕੱਢਣ ਲੱਗ ਜਾਂਦੇ ਨੇ, ਨੰਗੇ ਹੋ ਜਾਂਦੇ ਨੇ, ਅਤੇ ਇਸ ਤਰ੍ਹਾਂ ਦੀ ਜਿਹੜੀਆਂ ਪਿੱਛੇ ਜਿਹੇ ਵੀਡੀਓਜ਼ ਵੀ ਕਾਫੀ ਵਾਇਰਲ ਹੋਈਆਂ ਨੇ, ਨਕਲੀ ਜਿਹੜੇ kinner ਬਣ ਕੇ ਜਦੋਂ ਚਲੇ ਜਾਂਦੇ ਨੇ ਉਹਨਾਂ ਦੀ ਮਾਰ ਕੁੱਟ ਵੀ ਹੁੰਦੀ ਹੈ।
ਜੀ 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 ਜੀ।
ਜਦੋਂ ਤੁਸੀਂ ਇਹ ਸਾਰਾ ਵਰਤਾਰਾ ਦੇਖਦੇ ਹੋ ਅਤੇ ਉਦੋਂ ਕਦੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਾਂ ਫਿਰ ਤੁਹਾਨੂੰ ਵੀ ਕਦੇ ਇਹੋ ਜਿਹਾ ਕਰਨਾ ਪੈ ਗਿਆ?
ਹੂੰ ਹੂੰ ਹੂੰ। ਨੋ, ਮੇਰਾ ਇੱਕ ਜ਼ਿੰਦਗੀ ਦਾ ਇੱਕ ਅਸੂਲ, ਇੱਕ ਕਾਇਦਾ। ਦੇਖੋ, ਮੇਰਾ ਵੀ ਪਿੱਛੇ ਜਦੋਂ ਤੁਸੀਂ ਕਿਹਾ ਸੀ ਸਾਡਾ ਡੈਸਟੀਬੇਸ਼ਨ ਸੀਗਾ, ਕਿਸੇ ਆਪੋਜ਼ਿਟ ਪਾਰਟੀ ਨਾਲ ਸੀਗਾ ਜਾਂ ਕਿਸੇ ਵੀ ਮੇਰੀ ਕਮਿਊਨਿਟੀ ਦੇ ਲੋਕਾਂ ਨਾਲ ਸੀਗਾ, ਉੱਥੇ ਇਹ ਆ ਮੈਂ ਮਹੰਤ ਨੇ, ਉਹ ਮਹੰਤ ਨੇ, ਸਾਡਾ ਆਪਸੀ ਜੋ ਵੀ ਹੈ ਉਹ ਸਾਡੀ ਕਮਿਊਨਿਟੀ ਦਾ ਆਪਸੀ ਮਸਲਾ। ਜਦੋਂ ਕੋਈ ਥਰਡ ਪਰਸਨ ਇੱਕ ਫੇਕ ਆਪਣੀ ਉਹ ਬਣਾ ਕੇ, ਆਇਡੈਂਟੀ ਬਣਾ ਕੇ, ਫੇਕ ਉਹ ਕਰਕੇ ਗੁੰਮਰਾਹ ਕਰਨਾ ਨੋਰਮਲ ਲੋਕਾਂ ਨੂੰ, ਕਾਮਨ ਲੋਕਾਂ ਨੂੰ ਜਿਹੜੀ ਹੈਗੇ ਆ ਪਬਲਿਕ, ਹੈ ਨਾ, ਉਹਨਾਂ ਨੂੰ ਪਾਗਲ ਬਣਾਉਣਾ, ਤਾਂ ਇਸ ਚੀਜ਼ ਦੇ ਮੈਂ ਸਰਾਸਰ ਖਿਲਾਫ ਹੈਗੀ ਹਾਂ। ਅਗਰ ਤੁਸੀਂ ਹੋ kinner, ਅਗਰ ਤੁਸੀਂ ਇੱਕ ਟਰਾਂਸ ਵੂਮੈਨ ਹੋ, ਤੁਸੀਂ ਕਿਸੇ ਦੀ ਜਿੱਦਾਂ ਸਾਡੀ ਕਮਿਊਨਿਟੀ 'ਚ ਚੇਲੇ ਹੁੰਦੇ ਨੇ, ਗੁਰੂ ਹੁੰਦੇ ਨੇ, ਉੱਥੋਂ ਤੁਸੀਂ ਆਪਣਾ ਹੱਕ ਲਓ, ਉੱਥੇ ਤੁਹਾਡਾ ਬਣਦਾ ਵੀ ਆ। ਪਰ ਕਿਸੇ ਨਾਲ ਨਜਾਇਜ਼ ਜਿੱਦਾਂ ਕਹਿਣਾ ਵੀ ਇੱਥੇ ਤੁਹਾਡਾ ਬਣਦਾ ਨਹੀਂ ਆ ਔਰ ਤੁਸੀਂ ਹੋ ਵੀ ਨਹੀਂ ਉਹ ਚੀਜ਼, ਉੱਥੇ ਹੀ ਧੱਕਾ ਕਰਨਾ, ਤਾਂ ਫਿਰ ਉਹ ਜਿੱਦਾਂ ਦੂਸਰੀ ਕਮਿਊਨਿਟੀ ਦੇ ਜਿਹੜੇ ਅਸਲੀ ਹੈ ਨੇ ਨਾ ਮਹੰਤ, ਉਹਨਾਂ ਨੂੰ ਬਦਨਾਮ ਕਰਨ ਵਾਲਾ ਕੰਮ ਹੋ ਜਾਂਦਾ।
ਅੱਛਾ, ਇੱਕ ਜਿਹੜੀ ਚੀਜ਼ ਹੈਗੀ ਹੈ ਕਿ ਤੁਹਾਡੀ ਮੈਂ ਮੂੰਹ 'ਤੇ ਤਾਰੀਫ ਕਰਦਾ, ਤੁਸੀਂ ਵੇਖਣ ਨੂੰ ਖੂਬਸੂਰਤ ਹੋ। ਇਕੱਲੇ ਜੇ ਜਾ ਰਹੇ ਹੋਵੋ ਤਾਂ ਜਿਸ ਤਰ੍ਹਾਂ ਆਮ ਕੁੜੀਆਂ ਨੂੰ ਲੋਕੀ ਜਿਹੜੇ ਆ ਉਹ ਛੇੜਖਾਨੀ ਕਰਦੇ ਨੇ ਮੁੰਡੇ, ਤੁਹਾਡੇ ਨਾਲ ਵੀ ਇੱਦਾਂ ਦੇ ਹੁੰਦਾ ਹੋਣਾ ਕਦੇ?
ਦੇਖੋ, ਮੇਰੇ ਨਾਲ ਇੱਕ ਮੇਰਾ ਪਰਸਨਲ ਐਕਸਪੀਰੀਅੰਸ ਆ, ਮੋਸਟਲੀ ਮੈਂ ਬਾਹਰ ਜਾਂਦੀ ਹਾਂ ਤਾਂ ਮੈਨੂੰ ਛੇੜਿਆ ਛੂੜਿਆ ਤਾਂ ਅੱਜ ਤੱਕ ਕਦੇ ਕਿਸੇ ਨੇ ਨਹੀਂ ਆ। ਬਸ ਇੱਦਾਂ ਮੈਨੂੰ ਕੰਪਲੀਮੈਂਟਸ ਜ਼ਰੂਰ ਮਿਲਦੇ ਆ ਕਿ ਤੁਸੀਂ ਬਹੁਤ ਸੋਹਣੇ ਹੋ, you are such a beautiful, you are not like a kinnars, ਤੁਸੀਂ ਉਹਨਾਂ ਵਰਗੇ ਨਹੀਂ ਹੋ, ਤੁਹਾਡਾ ਵੇ ਆਫ ਟਾਕਿੰਗ ਬਹੁਤ ਨੋਰਮਲ ਆ, ਤੁਸੀਂ ਬਹੁਤ ਸਲੀਕੇ ਨਾਲ ਗੱਲ ਕਰਦੇ ਹੋ, ਲਾਈਕ that.
ਨਹੀਂ, ਬਟ ਜਦੋਂ ਜਿਹਨੂੰ ਪਤਾ ਨਹੀਂ ਹੁੰਦਾ ਵੀ ਤੁਸੀਂ ਕਿੰਨਰ ਹੋ, ਉਹਨਾਂ ਦਾ ਕੀ ਰਿਐਕਸ਼ਨ ਹੁੰਦਾ?
ਉਹਨਾਂ ਦਾ ਰਿਐਕਸ਼ਨ ਹੁੰਦਾ ਵੀ ਯਾਰ ਨਹੀਂ, ਇਹ ਨਹੀਂ ਹੋ ਸਕਦਾ, ਇਹ ਕਿੰਨਰ ਨਹੀਂ ਆ, ਇੱਕ ਵਾਰੀ ਕਨਫਰਮ ਕਰੋ।
ਅਤੇ ਕਨਫਰਮ ਕਰਨ ਤੋਂ ਬਾਅਦ ਕਈਆਂ ਦੇ ਦਿਲ ਵੀ ਟੁੱਟ ਜਾਂਦੇ ਹੋਣੇ।
<laughs> ਜੀ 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 ਜੀ।
ਸੋ ਤਨਵੀਰ ਜੀ, NEWS ASIA PUNJABI ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, thank you so much, thank you so much.
ਸੋ ਇਹ ਸਨ ਤਨਵੀਰ ਕੌਰ ਰੰਧਾਵਾ, ਜਿਹੜੇ ਕਿ ਕਿੰਨਰ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ। ਬੜੇ ਨੇੜੇ ਹੋ ਕੇ ਇਹਨਾਂ ਨੇ ਸਾਰੀਆਂ ਗੱਲਾਂ ਜਿਹੜੀਆਂ ਨੇ ਆਪਣੇ ਕੈਮਰੇ ਦੇ ਉੱਤੇ ਜਿਹੜਾ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ ਨੇ। ਇੱਕ ਕਿੰਨਰ ਜਦੋਂ ਪਤਾ ਲੱਗਦਾ ਵੀ ਕਿੰਨਰ ਹੈ, ਕਿੰਨਰ ਭਾਈਚਾਰੇ ਨਾਲ ਸੰਬੰਧ ਰੱਖਦਾ, ਕੀ ਉਸ ਦੀ ਮਾਨਸਿਕ ਅਵਸਥਾ ਹੁੰਦੀ ਹੈ, ਕੀ ਉਸ ਦੇ ਪਰਿਵਾਰ ਦੀ ਮਾਨਸਿਕ ਅਵਸਥਾ ਹੁੰਦੀ ਹੈ ਜਦੋਂ ਉਹ ਕਿੰਨਰ ਭਾਈਚਾਰੇ ਦੇ ਲੋਕ ਉਸ ਨੂੰ ਪਰਿਵਾਰ ਦੇ ਵਿੱਚੋਂ ਲੈ ਜਾਂਦੇ ਨੇ, ਕੀ ਉਸ ਦੀ ਮਾਨਸਿਕ ਅਵਸਥਾ ਹੁੰਦੀ ਹੈ ਜਦੋਂ ਉਹ ਪਹਿਲੀ ਵਾਰ ਕਿੰਨਰ ਭਾਈਚਾਰੇ ਦੇ ਪਰਿਵਾਰ ਦੇ ਵਿੱਚ ਜਾ ਕੇ ਉਹ ਬੈਠਦਾ, ਅਤੇ ਕੀ ਉਹਦੀ ਮਾਨਸਿਕ ਅਵਸਥਾ ਹੁੰਦੀ ਹੈ ਜਦੋਂ ਉਸ ਨੂੰ ਪਹਿਲੀ ਵਾਰ ਵਧਾਈ ਮੰਗਣ ਜਾਣਾ ਪੈਂਦਾ। ਸੋ ਇਹ ਸਾਰਾ ਸਾਰਾ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜਿਹੜੀ ਹੈ ਉਹ ਪੀੜਾ ਦੇ ਵਿੱਚੋਂ ਇਹ ਭਾਈਚਾਰਾ ਲੰਘਦਾ, ਪਰ ਇਹ ਖੁਸ਼ਕਿਸਮਤ ਨੇ ਕਿ ਇਹਨਾਂ ਨੇ ਜਿਹੜਾ ਉਹ ਆਪਣਾ ਪੜ੍ਹ ਲਿਖ ਕੇ ਜਿਹੜਾ ਉਹ ਸਮਾਜ ਦੇ ਵਿੱਚ ਇੱਕ ਸਲੀਕੇ ਨਾਲ ਵਿਚਰ ਰਹੇ ਨੇ ਅਤੇ ਇਹਨਾਂ ਨੂੰ ਅੱਜ ਕਿੰਨਰ ਹੋਣ 'ਤੇ ਗਰਵ ਹੈ। ਸੋ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ, ਆਪਣੀ ਰਾਏ ਸਾਨੂੰ ਸਾਡੇ ਕਮੈਂਟ ਬਾਕਸ 'ਚ ਜ਼ਰੂਰ ਦੇਣਾ, ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।